ਕੀ ਕਰਾਂ ਮੈਂ? ਜੇ ਮੈਂ ਜਾਦੂ ਨੂੰ ਦੱਸਦੀ ਆ ਜਾਂ ਮੰਮੀ ਨੂੰ ਦੱਸਦੀ ਆ, ਤਾਂ ਇਹ ਮੇਰੇ ਤੇ ਉਲਟੀ ਗੇਮ ਨਾ ਪਾ ਦੇ। ਤੇ ਜੇ ਮੈਂ ਲੁਕੋ ਰੱਖਦੀ ਆ, ਮੈਂ ਤਾਂ ਵੀ ਮਰਦੀ ਆ, ਫਿਰ ਮੇਰੇ ਤੇ ਇਹ ਸ਼ੱਕ ਕਰਨਗੇ ਵੀ ਤੂੰ ਸਾਨੂੰ ਕੋਈ ਗੱਲ ਸੱਚੀ ਨਹੀਂ ਦੱਸੀ ਹੈਗੀ। ਹੇ ਵਾਹਿਗੁਰੂ, ਮੈਨੂੰ ਤੂੰ ਹੀ ਬਚਾਈ। ਜਿਹੜਾ ਮੈਂ ਉਹਦਾ ਥੱਪੜ ਮਾਰਿਆ, ਮੈਨੂੰ ਕਹਿੰਦਾ ਤੈਨੂੰ ਭੁਗਤਣੀ ਪਊ ਇਸ ਗੱਲ ਦੀ ਸਜ਼ਾ। ਪਰਮਾਤਮਾ, ਰੱਖ ਲਈ ਮੇਰੀ ਲੱਜ।
ਜਵਾਕ ਜਿਹਾ ਤੜਕੇ ਦਾ ਗਿਆ ਖੇਤ, ਹਜੇ ਤੱਕਰ ਨਹੀਂ ਆਇਆ। ਪਤਾ ਨਹੀਂ ਉੱਥੇ ਹੀ ਨਾ ਬਹਿ ਪੂ ਗਿਆ ਹੋਵੇ, ਕਹਿੰਦਾ ਹੋਵੇ ਚੱਲ ਦੁਪਹਿਰੇ ਇੱਥੇ ਹੀ ਪੈ ਜਾਣਾ। ਆਈ ਨਹੀਂ ਹੈਗਾ, ਮੈਂ ਘਰੇ ਆ ਜਾ।
ਹਲੋ ਮੰਮੀ ਜੀ, ਚਾਹ ਪੀ ਲਓ।
ਚਾਹ ਮੈਂ ਤਾਂ ਹੁਣੀ ਪੀਤੀ ਸੀ।
ਕੋਈ ਨਾ, ਪੀ ਲਓ, ਫੜ ਲਓ।
ਤੇ ਤੂੰ ਆਪਦੀ ਤਾਂ ਪਾ ਲਿਆਉਂਦੀ ਫਿਰ।
ਮੈਂ ਤਾਂ ਪੀ ਲਈ ਸੀ, ਅੰਦਰ ਬੈਠੀ ਨੇ ਪੀ ਲਈ ਸੀਗੀ। ਮੰਮੀ ਜੀ, ਮਾੜਾ ਜਿਹਾ ਨਾ ਤੁਸੀਂ ਇਹਨੂੰ ਕਹਿ ਦਿਆ ਕਰੋ ਵੀ ਟਾਈਮ ਨਾਲ ਘਰੇ ਆ ਜਾ ਕਰੇ, ਨਾਲੇ ਸਾਰਾ ਦਿਨ ਬਾਹਰ ਫਿਰਦਾ ਰਹਿੰਦਾ ਗਾ।
ਮੈਂ ਤਾਂ ਪੁੱਤ ਬਥੇਰਾ ਕਹਿੰਦੀ ਹੈਗੀ ਵੀ ਪੁੱਤ ਟਾਈਮ ਮਾੜੇ ਹੈਗੇ, ਟਾਈਮ ਨਾਲ ਘਰੇ ਆ ਜਾ ਕਰ, ਤੇਰਾ ਕੀ ਵੱਟੀ ਦਾ, ਕੱਲਾ ਕੱਲਾ ਤੂੰ ਹੈਗਾ ਗਾ।
ਹਾਂਜੀ, ਇਹ ਤਾਂ ਹੈ, ਫਿਰ ਵੀ ਤੁਹਾਨੂੰ ਪਤਾ ਹੀ ਆ, ਘਰੇ ਤਾਂ ਸੌ ਚੀਜ਼ ਚਾਹੀਦੀ ਹੁੰਦੀ ਹੈ। ਨਾਲੇ ਫਿਰ ਜੇ ਬੰਦਾ ਨਹੀਂ ਘਰੇ ਹੋਊ ਤਾਂ ਫਿਰ ਜਨਾਨੀਆਂ ਇਕੱਲੀਆਂ ਕੀ ਕਰਨਗੀਆਂ?
ਉਹੀ ਤਾਂ ਗੱਲ ਆ ਪੁੱਤ, ਚੁੱਲ੍ਹੇ ਤੋਂ ਸਾਰੀ ਚੀਜ਼ ਚਾਹੀਦੀ ਆ, ਕਸੇ ਵੀ ਨਹੀਂ ਸਰਦਾ।
ਹਾਂਜੀ, ਨਾਲੇ ਘਰੇ ਹੀ ਨਹੀਂ ਖੜਦੇ ਸਾਰਾ ਦਿਨ, ਕਦੇ ਇੱਧਰ ਭੱਗ ਗਏ, ਕਦੇ ਇੱਧਰ ਭੱਗ ਗਏ।
ਕੋਈ ਨਹੀਂ, ਆਉਣ ਦੇ, ਮੈਂ ਕਹਿੰਦੀ ਆਹ ਦੇਖ ਲੈ, ਨਾਲੇ ਜੇ ਘਰੇ ਖੜੇ ਮਾੜਾ ਮੋਟਾ ਘਰ ਦੀ ਕੋਈ ਗੌਰ ਰੱਖੇ ਹੈ।
ਹੋਰ ਕੀ ਨਾ।
ਵੀ ਘਰ ਦੇ ਕੰਮ ਕੀ ਵਿਗੜੀ ਜਾਂਦੇ ਹੈਗੇ।
ਨਹੀਂ ਸੋਚਦੇ ਹੈਗੇ ਇਹ। ਚਲੋ ਕੋਈ ਨਾ, ਤੁਸੀਂ ਚਾਹ ਪੀ ਲਓ, ਮੈਂ ਤਾਂ ਅੰਦਰ ਹੀ ਬਹਿਣੀ ਆ। ਤੁਸੀਂ ਆਉਣਾ ਹੋਇਆ ਤਾਂ ਅੰਦਰ ਹੀ ਆ ਜਾਓ ਮੰਮੀ।
ਮੈਂ ਕੋਈ ਨਹੀਂ ਪੁੱਤ।
ਹਾਂਜੀ।
ਬਹਿ ਜਾਂਦੀ ਕੋਈ ਨੀ 2 ਮਿੰਟ ਹੋਰ ਮੇਰੇ ਕੋਲ।
ਕੋਈ ਨਹੀਂ ਮੰਮੀ, ਮੈਂ ਭਾਂਡਾ ਠੀਕਰ ਮਾਂਜਦੇ ਜਿਹੜੇ ਪਏ ਨੇ।
ਚੱਲ ਕੋਈ ਨੀ ਆਹ ਗਲਾਸ ਲੈ ਜਾ ਧੀਏ, ਤੇ ਮੈਂ ਕਰਦੀ ਹਾਂ ਗੱਲ, ਕੋਈ ਨਹੀਂ, ਆਉਣ ਦੇ।
ਠੀਕ ਹੈ ਮੰਮੀ ਜੀ।
ਹਾਂ ਹਾਂ।
ਕੋਈ ਗੱਲ ਨਹੀਂ।
ਤੇ ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ।
ਮੰਮੀ, ਟੈਨਸ਼ਨ ਤਾਂ ਫਿਰ ਹੋ ਹੀ ਜਾਂਦੀ ਹੈ। ਇੱਕ ਤਾਂ ਸਾਰਾ ਦਿਨ ਬਾਹਰ ਫਿਰਦਾ ਰਹਿੰਦਾ, ਐਂ ਲੱਗਿਆ ਰਹਿੰਦਾ ਵੀ ਕਿਤੇ ਕੋਈ ਗੱਲਬਾਤ ਨਾ ਹੋ ਜਾਵੇ। ਅਗਲਾ ਕਹਿੰਦਾ ਮਗਰੋਂ ਖਬਰ ਵੀ ਨਹੀਂ ਲੱਤੀ ਹੈਗੀ ਕਿਸੇ ਨੇ।
ਇਹ ਤਾਂ ਹੈਗਾ ਪੁੱਤ, ਹੁੰਦੇ ਆ।
ਆਪਾਂ ਨੂੰ ਜਨਾਨੀਆਂ ਨੂੰ ਘਰੇ ਬੈਠੀਆਂ ਨੂੰ ਕੀ ਪਤਾ ਲੱਗਣਾ।
ਕੀ ਪਤਾ ਲੱਗਣਾ। ਨਾ ਕੋਈ ਗੱਲ ਨਹੀਂ, ਆਉਣ ਦੇ ਫਿਰ, ਮੈਂ ਖਿੱਚਦੀ ਹਾਂ ਕੰਨ ਉਹਦੇ ਸਮਾਰ ਕੇ।
ਠੀਕ ਹੈ ਮੰਮੀ।
ਪਹਿਲਾਂ ਮੈਂ ਇਹ ਕਹਿੰਦੀ ਸੀਗੀ ਵੀ ਚੱਲ ਕਾਹਨੂੰ, ਬਰਾਬਰ ਦਾ ਹੈਗਾ, ਵੀ ਕੀ ਬੋਲਣਾ, ਤੇ ਹੁਣ ਮੈਨੂੰ ਬੋਲਣਾ ਹੀ ਪਊਗਾ, ਤੇਰੇ ਕਰਕੇ ਬੋਲਣਾ ਪਊ ਹੁਣ ਮੈਨੂੰ।
ਠੀਕ ਹੈ ਮੰਮੀ, ਜਦੋਂ ਆ ਗਏ ਨਾ ਉਹਨੂੰ ਪਿਆਰ ਨਾਲ ਸਮਝਾ ਦਿਓ, ਕੁਛ ਕਿਹੋ ਵੀ ਨਾ।
ਨਾ ਨਾ, ਇਹ ਤਾਂ ਕਾਹਨੂੰ ਕਹਿੰਦੀ ਧੀਏ। ਉਹ ਤਾਂ ਮੈਂ ਊਂ ਹੀ ਕਹੀ ਜਾਂਦੀ ਹਾਂ।
ਫਿਰ ਐਂ ਕਹਿਣਗੇ ਵੀ ਤੂੰ ਰਮਨ ਮੰਮੀ ਨੂੰ ਸਿਖਾ ਦਿੰਨੀ ਹੈਗੀ।
ਨਾ ਨਾ, ਉਹ ਤਾਂ ਮੈਂ ਤੈਨੂੰ ਕਹਿਤਾ ਹੁਣ ਵੀ ਮੈਂ ਕਹਿ ਦੂੰ, ਐ ਤਾਂ ਕਿੱਥੇ ਕਿਹਾ ਜਾਂਦਾ ਹੈ। ਤੈਨੂੰ ਪਤਾ ਜਵਾਨੇ ਮਾੜੇ ਆ, ਹੁਣ ਤਾਂ ਉਹਦੀ ਚੱਕਦੇ ਆ, ਕਦੇ ਸਪਰੇਅ ਪੀ ਲਈ, ਕਦੇ ਫਾਹਾ ਲੈ ਲਿਆ ਜੇ ਕਹਾਂਗੇ।
ਨਹੀਂ ਨਹੀਂ ਮੰਮੀ, ਪਿਆਰ ਨਾਲ ਹੀ ਸਮਝਾਇਓ ਤੁਸੀਂ ਉਹਨਾਂ ਨੂੰ, ਫਿਰ ਤੁਹਾਨੂੰ ਪਤਾ ਹੀ ਆ, ਡਰ ਲੱਗਦਾ ਮੈਨੂੰ ਤਾਂ।
ਨਾ ਕੋਈ ਧੀਏ, ਤੂੰ ਟੈਨਸ਼ਨ ਨਾ ਲੈ।
ਠੀਕ ਹੈ, ਮੈਂ ਭਾਂਡੇ ਜੇ ਮਾਂਜਦੇ ਆ।
ਕੋਈ ਨੀ, ਮੈਂ ਦੇਖਦੀ ਹਾਂ। ਹਾਂ ਹਾਂ, ਕੋਈ ਨੀ, ਕਰਦੀ ਹਾਂ ਗੱਲ ਮੈਂ ਉਹਦੇ ਨਾਲ।
ਠੀਕ ਹੈ।
ਹੁਣ ਸਾਰਾ ਦਿਨ ਇਹ ਤੜਫੀ ਜਾਂਦੀ ਹੈ, ਉਹੀ ਗੱਲ ਆ, ਬਗਾਨੀਆਂ ਧੀਆਂ ਨੂੰ ਕੀ ਦੋਸ਼ ਹੈ? ਆ ਕੇ ਪੈਸਾ ਹੋਤਾ ਆਪਦਾ, ਬਾਣੀਏ ਨੂੰ ਕੀ ਦੋਸ਼ ਹੈ? ਘਰੇ ਕੁੜੀ ਆਪ ਨਹੀਂ ਖੜਦਾ। ਆ ਜਾਣ ਤੇ ਪੁੱਛਦੀ ਹਾਂ, ਮੈਂ ਕਰਦੀ ਹਾਂ ਗੱਲ।
ਲੱਗਦਾ ਵੀ ਆ ਗਿਆ, ਗੇਟ ਜਿਹਾ ਤਾਂ ਖੋਲ੍ਹਿਆ ਹੈਗਾ।
ਹੋਰ ਵੀ, ਪਾਣੀ ਲੈ ਕੇ ਆ।
ਵੇ ਆ ਜਾ, ਪਾਣੀ ਵੀ ਲਿਆਉਣੇ ਆ, ਬਹਿ ਜਾ।
ਹੋਰ।
ਤੈਨੂੰ ਪਾਣੀ ਕੀ, ਮੈਂ ਦੁੱਧ ਲਿਆਉਂਗੀ ਤੱਤਾ ਕਰਕੇ ਤੇਰੇ ਵਾਸਤੇ।
ਹੋਰ ਲੈ ਕੇ ਆ ਬੇਬੇ, ਥੱਕ
ਲੈ ਕੇ ਆ ਬੇਬੇ। ਤੈਨੂੰ ਆਏਂ ਨਹੀਂ ਮਾੜੀ ਮੋਟੀ ਸੰਗ ਆਉਂਦੀ ਤੇ ਤੂੰ ਘਰੇ ਵੜ ਜਾ ਕਰ ਕਿਸੇ ਟਾਈਮ।
ਉਹ ਬੇਬੇ, ਯਾਰਾਂ ਦੋਸਤਾਂ ਨਾਲ ਗਿਆ ਸੀ, ਇੱਥੇ ਖੇਡਣ ਗਿਆ ਸੀ, ਕੰਮ ਧੰਦੇ ਨਾਲ ਮੈਂ ਕਿਹਾ ਚੱਲ ਜਾ ਆਵਾਂਗੇ।
ਦੇਖ ਲੈ, ਕਹਿੰਦਾ ਖੇਡਣ ਗਿਆ ਸੀ, ਹਜੇ ਤੂੰ ਨਿਆਣਾ ਖੇਡਣ ਨੂੰ।
ਹੋਰ ਬੇਬੇ, ਨਿਆਣਾ ਤਾਂ ਹੈਗਾ ਹੁਣ ਮੈਂ।
ਲੈ, ਕਹਿੰਦਾ ਨਿਆਣਾ ਤਾਂ ਹੈਗਾ, ਹੁਣ ਤਾਂ ਤੇਰੇ ਗਲ 'ਚ ਪੰਜਾਲੀ ਪੈ ਗਈ, ਹੁਣ ਨਿਆਣਾ ਕਾਹਦਾ ਤੂੰ?
ਉਹ ਯਾਰ ਦੋਸਤਾਂ ਕੋਲ ਜਾਈਦਾ, ਕੰਮ ਧੰਦੇ ਫਿਰ।
ਮੇਰੀ ਗੱਲ ਸੁਣ ਲੈ ਪੁੱਤ। ਹੁਣ ਤੂੰ ਖਹਿੜਾ ਛੱਡ ਦੇ, ਹੁਣ ਤੂੰ ਕਬੀਲਦਾਰ ਹੋ ਗਿਆ, ਵਿਆਹਿਆ ਗਿਆ ਤੂੰ ਹੁਣ।
ਹੁਣ ਹੋਰ ਕੀ ਕਰਾਂ ਬੇਬੇ, ਹੁਣ ਬਸ ਕੰਮ ਕੁੰਮ ਲੱਭਦੇ ਆ ਕੋਈ।
ਕੰਮ ਕੁੰਮ ਤਾਂ ਲੱਭਦਾ, ਚੱਲ ਕੰਮ ਤਾਂ ਤੂੰ ਅਜੇ ਆਪਣਾ ਚੱਲ ਆਹੀ ਕਰੀ ਚੱਲ, ਖੇਤੀ ਦਾ ਕੋਈ ਨਹੀਂ ਤੇ, ਪਰ ਜਿਹੜੇ ਯਾਰ ਦੋਸਤ ਹੁੰਦੇ ਆ ਨਾ, ਤੂੰ ਇਹਨਾਂ ਦਾ ਪੈਂਡਾ ਛੱਡ ਦੇ ਹੁਣ।
ਨਹੀਂ ਬੇਬੇ, ਯਾਰੀ ਵਧੀਆ ਹੈਗੀ, ਮੇਰੇ ਯਾਰ ਵਧੀਆ ਨੇ।
ਬੇ ਨਹੀਂ ਯਾਰੀ ਵਧੀਆ, ਤੈਨੂੰ ਕੀ ਪਤਾ ਹੈ, ਇਹ ਨਹੀਂ ਪਤਾ ਯਾਰ ਮਾਰ ਕਦੋਂ ਕਰ ਜਾਂਦਾ ਹੈ।
ਨਹੀਂ ਬੇਬੇ, ਇਦਾਂ ਦੇ ਤਾਂ ਯਾਰ ਮੇਰੇ ਹੈ ਹੀ ਨਹੀਂਗੇ, ਵਧੀਆ ਵਰਤਦੇ ਆ, ਪਹਿਲਾਂ ਤੋਂ ਹੀ ਵਰਤਦੇ ਆ ਆਪਣੇ ਨਾਲ।
ਇਹ ਵਰਤ ਤਾਂ ਹੈਗੇ, ਕਿਹੜਾ ਕੋਈ ਵਿੱਚ ਵੜਿਆ ਹੁੰਦਾ ਕਿਸੇ ਦੇ।
ਮੈਂ ਬੇਬੇ, ਤੂੰ ਤਾਂ ਐਵੇਂ ਹੀ ਕਰੀ ਜਾਂਦੀ ਰਹਿੰਦੀ ਆ, ਤੂੰ ਤਾਂ ਮੇਰੇ ਤੇ ਹੀ ਮੱਚੀ ਜਾਂਦੀ ਰਹਿੰਦੀ ਆ, ਨਾਲੇ ਮੇਰੇ ਯਾਰਾਂ ਦੋਸਤਾਂ ਦੇ।
ਦੇਖ ਲੈ, ਕਹਿੰਦਾ ਬੇਬੇ ਤੂੰ ਤਾਂ ਮੇਰੇ ਤੇ ਮੱਚੀ ਜਾਂਦੀ ਆ। ਹੁਣ ਮੈਂ ਤੈਨੂੰ ਕੀ ਕਹਾਂ, ਤੂੰ ਮੇਰੇ ਬਰਾਬਰ ਦਾ ਹੈਗਾ।
ਚੱਲ ਬੇਬੇ, ਤੂੰ ਰੋਟੀ ਲੈ ਕੇ ਆ, ਮੈਨੂੰ ਭੁੱਖ ਲੱਗੀ ਪਈ ਆ।
ਰੋਟੀ ਤਾਂ ਮੈਂ ਲਿਆਉਣੀ ਹੈਗੀ।
ਹੋਰ।
ਪਰ ਹੁਣ ਮੇਰੀ ਗੱਲ ਤੇਰੇ ਚੁਭੀ ਹੋਣੀ ਥੋੜੀ ਜਿਹੀ, ਹਨਾ?
ਚੁਭੀ ਤਾਂ ਕੀ ਹੋਣੀ ਹੈਗੀ ਹੁਣ ਬੇਬੇ, ਹੁਣ ਦੱਸ ਮੈਂ ਕੀ ਕਰਾਂ, ਖੇਤ ਚ ਆ ਜਾਂਦਾ ਨਾ, ਹੋਰ ਕੰਮ ਧੰਦੇ ਕਰੀ ਤਾਂ ਜਾਂਦਾ ਨਾਲ ਨਾਲ।
ਕਹਿੰਦਾ ਕੰਮ ਧੰਦੇ ਕਰੀ ਤਾਂ ਜਾਂਦਾ, ਜਦੋਂ ਤੂੰ ਕੰਮ ਕਰਨਾ ਤੂੰ ਘਰੇ ਆ ਜਾ ਕਰ।
ਤੇ ਹੁਣ ਬੇਬੇ ਯਾਰਾਂ ਦੋਸਤਾਂ 'ਚ ਵੀ ਨਾਲ ਰਹਿਣਾ ਹੀ ਆ, ਹੁਣ ਕੀ ਕਹਿਣਗੇ ਵੀ ਘਰ ਵਾਲੀ ਨੇ ਪਿੱਛੇ ਲਾ ਲਿਆ ਮੁੰਡਾ, ਆ ਵਿਆਹ ਹੋ ਗਿਆ ਪਿੱਛੇ ਲੱਗ ਗਿਆ ਉਹਦੇ।
ਕੋਈ ਨਹੀਂ ਕਹਿੰਦਾ ਤੈਨੂੰ, ਤੂੰ ਚੁੱਪ ਕਰਕੇ ਨਾ ਸਿੱਧਾ ਘਰੇ ਆ ਜਾ ਕਰ ਖੇਤੋਂ।
ਕਿੱਥੇ ਬੇਬੇ, ਗੱਲਾਂ ਬਹੁਤ ਬਣਦੀਆਂ ਮੁੜ ਕੇ।
ਨਾਲੇ ਤੂੰ ਮੇਰੀ ਗੱਲ ਸੁਣ ਲੈ ਇੱਕ, ਤੇਰੀ ਯਾਰੀ ਦੋਸਤੀ ਹੈਗੀ, ਬਾਹਰ ਦੀ ਲਿਹਾਜ਼ ਰੱਖੀਂ ਤੇ ਘਰੇ ਨਾ ਕਿਸੇ ਨੂੰ ਲੈ ਕੇ ਆਈਂ, ਚੰਗਾ?
ਠੀਕ ਹੈ, ਠੀਕ ਹੈ ਬੇਬੇ।
ਹਾਂ, ਜੇ ਘਰੇ ਲੈ ਕੇ ਆਏਗਾ ਤਾਂ ਮੈਥੋਂ ਬੁਰਾ ਕੋਈ ਨਹੀਂ।
ਕੋਈ ਨਾ ਬੇਬੇ, ਉਹ ਤਾਂ ਬਾਅਦ।
ਹਾਂ, ਕੋਈ ਨਾ ਬੇਬੇ, ਕੋਈ ਨਾ।
ਐਵੇਂ ਬੇਬੇ ਬੋਲੀ।
ਮੈਂ ਕਹਿੰਦੀ ਹਾਂ ਤੂੰ ਅੰਦਰ ਹੀ ਆ ਕੇ ਰੋਟੀ ਖਾ ਲਾ।
ਚੱਲ ਬੇਬੇ, ਫਿਰ ਮੈਂ ਅੰਦਰ ਹੀ ਠੀਕ ਹੈ, ਠੀਕ।
ਮੈਂ ਕਹਿੰਦੀ ਹਾਂ ਰਮਨ ਨੂੰ ਬਣਾ ਦੂਗੀ।
ਰਮਨ, ਰੋਟੀ ਲੈ ਕੇ ਆ।
ਹਾਂਜੀ, ਆ ਲਓ ਜੀ ਰੋਟੀ। ਆ ਗਈ ਤੁਹਾਨੂੰ ਘਰ ਦੀ ਯਾਦ?
ਕਿਉਂ, ਘਰ ਦੀ ਯਾਦ ਕੀ ਮਤਲਬ?
ਐਵੇਂ ਨਹੀਂ ਸੋਚਦੇ ਹੈਗੇ ਵੀ ਵਿਆਹ ਤਾਂ ਮੇਰਾ ਨਵਾਂ ਨਵਾਂ ਹੋਇਆ, ਮੈਂ ਸਾਰਾ ਦਿਨ ਬਾਹਰ ਤੁਰਿਆ ਫਿਰਦਾ ਰਹਿਣਾ।
ਉਹ ਤਾਂ ਯਾਰਾਂ ਦੋਸਤਾਂ ਦੇ ਨਾਲ ਗਿਆ ਸੀ, ਕੰਮ ਗਏ ਸੀਗੇ।
ਹਾਂ ਹਾਂ, ਤੁਹਾਨੂੰ ਤਾਂ ਸਾਰਾ ਦਿਨ ਬਾਹਰ ਦੀ ਹੋਈ ਲੱਗੀ ਰਹਿੰਦੀ ਆ। ਘਰੇ ਥੋੜਾ ਬਹੁਤਾ ਵੀ ਖਿਆਲ ਰੱਖ ਲਿਆ ਕਰੋ ਵੀ ਮੈਂ ਘਰੇ ਇਕੱਲੀ ਰਹਿੰਦੀ ਆ।
ਤੇ ਹੁਣ ਘਰੇ ਕੀ ਖਿਆਲ ਰੱਖਾਂ, ਕੰਮ ਵੀ ਨਹੀਂ ਜਾਣਾ ਯਾਰਾਂ ਦੋਸਤਾਂ ਨਾਲ।
ਜਾਓ, ਮੈਂ ਤੁਹਾਨੂੰ ਐਂ ਨਹੀਂ ਕਹਿੰਦੀ ਹੈਗੀ ਵੀ ਨਾ ਜਾਓ, ਪਰ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ। ਕੋਈ ਚੀਜ਼ ਵਸਤ ਦੀ ਤਾਂ ਨਹੀਂ ਲੋੜ, ਫੋਨ ਕਰਕੇ ਬੰਦਾ ਪੁੱਛ ਸਕਦਾ।
ਫੋਨ ਤਾਂ ਤੇਰੇ ਕੋਲ ਵੀ ਹੈ, ਤੂੰ ਮੈਨੂੰ ਲਾ ਕੇ ਕਹਿ ਦੇ ਭਾਈ ਮੈਂ ਆਹ ਚੀਜ਼ ਲਿਆਉਣੀ ਆ।
ਮੈਂ ਤੁਹਾਨੂੰ ਕਿੰਨਾ ਕੁ ਫੋਨ ਕਰੀ ਜਾਊਂ, ਫਿਰ ਤੁਸੀਂ ਕਹੋਗੇ ਮੈਨੂੰ ਫੋਨ ਕਰਦੀ ਰਹਿੰਦੀ ਵਾਰੀ-ਵਾਰੀ, ਫਿਰ ਤੁਸੀਂ ਮੈਨੂੰ ਏਦਾਂ ਕਹਿਣ ਲੱਗ ਜਾਣਾ।
ਉਹ ਮੈਂ ਤਾਂ ਕਿੱਦੇ ਕਿਹਾਗਾ ਵੀ ਫੋਨ ਲਾਉਂਦੀ ਆ ਤੂੰ ਇੰਨਾ।
ਇਹ ਤਾਂ ਬਸ ਇੱਕ ਬਹਾਨੇ ਹੈਗੇ ਵੀ ਯਾਰਾਂ ਦੋਸਤਾਂ ਦੇ ਨਾਲ ਜਾਂਦਾ ਰਹਿਣਾਗਾ, ਵੀ ਚੱਲ ਮੈਂ ਕਹਿ ਦੂੰਗੀ ਮੁੜ ਕੇ।
ਜੰਮਾ ਹੀ ਘਰ ਦਾ ਚੇਤਾ ਭੁਲਾਈ ਜਾਂਦੇ ਹੋ, ਬਾਹਰ ਹੀ ਨਹੀਂ ਨਿਕਲਦੇ ਹੈਗੇ ਗੇ। ਕਦੇ ਕਿੱਧਰ ਵਗ ਗਏ, ਕਦੇ ਕਿੱਧਰ ਵਗ ਗਏ, ਜਮਾ ਹੀ ਨਹੀਂ ਖਿਆਲ ਕਰਦੇ ਘਰ ਦਾ।
ਪਹਿਲਾਂ ਮੰਮੀ ਬੋਲੀ ਜਾਂਦੀ ਸੀ, ਹੁਣ ਤੂੰ ਬੋਲਣ ਲੱਗ ਗਈ।
ਬੋਲਣ ਦਾ ਮੇਰਾ ਹੱਕ ਬਣਦਾ, ਵਿਆਹ ਕੇ ਆਈ ਆ।
ਪਰ ਮੰਮੀ ਨੂੰ ਤੂੰ ਹੀ ਕਿਹਾ ਹੋਊਗਾ ਵੀ ਇਹ ਘਰੇ ਨਹੀਂ ਵੜਦਾ।
ਹਾਂ, ਸਾਰੀਆਂ ਗੱਲਾਂ ਮੇਰੇ ਤੇ ਹੀ ਮੜ੍ਹ ਦਿਆ ਕਰੋ ਵੀ ਮੈਂ ਮੰਮੀ ਨੂੰ ਕਿਹਾ ਹੋਊਗਾ। ਪਾਣੀ ਲੈ ਕੇ ਦਿੰਨੀ ਆ ਮੈਂ, ਰੋਟੀ ਖਾ ਲਓ।
ਰੋਟੀ ਤਾਂ ਖਾਈ ਜਾਂਦੇ ਹੈਗੇ, ਹੁਣ ਦੱਸ ਕੀ ਕਰੀਏ? ਯਾਰ ਦੋਸਤ ਵੀ ਜ਼ਰੂਰੀ ਆ, ਇੱਧਰੋਂ ਘਰ ਵਾਲੀ ਵੀ। ਹੁਣ ਮੁੜ ਕੇ ਯਾਰ ਦੋਸਤ ਕਹਿਣਗੇ ਵੀ ਘਰ ਵਾਲੀ ਥੱਲੇ ਲੱਗ ਗਿਆ, ਨਵਾਂ ਨਵਾਂ ਵਿਆਹ ਹੋਇਆ ਸੀ। ਹੁਣ ਦੱਸ ਕੀ ਕਰੀਏ? ਚੱਲ।
ਆ ਲਓ ਫੜੋ ਪਾਣੀ, ਰੋਟੀ ਦੱਸ ਦੋ, ਹੋਰ ਲੈ ਕੇ ਆਵਾਂ?
ਬਸ ਰੋਟੀ ਤਾਂ।
ਬਾਹਰੋਂ ਕੁਝ ਖਾ ਆਏ ਹੋਵੋਗੇ, ਤਾਂ ਹੀ ਤਾਂ ਰੋਟੀ ਦੀ ਭੁੱਖ ਨਹੀਂ ਲੱਗਦੀ ਘਰੇ।
ਉਹ ਕੀ ਖਾਇਆ ਯਾਰ, ਕੁਛ ਨਹੀਂ ਖਾ ਕੇ ਆਇਆ, ਬਸ ਜਾ ਕੇ ਕੰਮ ਜਾ ਕੇ ਤੇ ਆ ਗਏ। ਕੀ ਖਾਣ ਨੂੰ ਕੀ ਖਾ ਲਿਆ ਸੀ ਇਹ ਜਿਹਾ?
ਉਹ ਕਿਉਂ ਜਾਦੂ?
ਉਹ ਕਿਵੇਂ ਆ ਸ਼ਨੀ?
ਵਧੀਆ।
ਹੋਰ ਕੀ ਕਰੀ ਜਾਂਦਾ?
ਕਰਨਾ ਕੀ ਆ, ਕੰਮ ਕਰਦੇ ਆ, ਤੇਰੇ ਵਰਗੇ ਤਾਂ ਹੈ ਨਹੀਂ।
ਕਿਉਂ, ਮੈਂ ਕੀ ਕੀਤਾਗਾ?
ਕੀਤਾ ਕੰਜਰ ਦਿਆ।
ਹੋਰ?
ਭਰਾ ਮੰਨਦਾ ਤੂੰ ਮੈਨੂੰ? ਹੈਂ, ਵਿਆਹ ਕਰਾ ਲਿਆ, ਕੱਲ ਕੱਲ ਤੂੰ ਭੱਜ ਗਿਆ। ਮੇਰਾ ਤਾਂ ਇਰਾਦਾ ਇਹ ਸੀਗਾ ਵੀ ਮੈਂ ਜਾਦੂ ਨੂੰ ਬੁਲਾਵਾਂ ਨਾ।
ਓ ਯਾਰ।
ਉੱਠ ਕੇ ਭੱਜ ਜਾਂਦਾ ਤੂੰ। ਹੁਣ ਤੇਰੇ ਨਾਲੋਂ, ਸਾਡੇ ਨਾਲੋਂ ਭਰਜਾਈ ਤੈਨੂੰ ਮੂਹਰੇ ਹੋ ਗਈ ਹੈ।
ਉਹ ਨਹੀਂ ਨਹੀਂ, ਉਹ ਤਾਂ ਕੰਮ ਧੰਦੇ ਸੀ ਮਾੜੇ ਜਿਹੇ, ਘਰੇ ਕੰਮ ਜਿਹਾ ਸੀ, ਤਾਂ ਕੀਤਾ ਹੀ ਫੋਨ ਵੀ ਕੰਮ ਕਰ ਲਾ ਜਾ।
ਹੁਣ ਕਿੱਧਰ ਨੂੰ, ਮੇਰੇ ਕੰਨੀ ਨੂੰ ਹੀ ਆਉਂਦਾ ਸੀ?
ਉਹ ਮੈਂ ਤੇਰੇ ਕੋਲ ਹੀ ਆਇਆ ਸੀ, ਮੈਂ ਕਿਹਾ ਚੱਲ ਬਹਿੰਦੇ ਉੱਥੇ, ਗੱਲਾਂ ਬਾਤਾਂ ਕਰਾਂਗੇ।
ਬਹਿਨੇ ਤਾਂ ਹੈਗਾ, ਬਹਿਣ ਦਾ ਫਾਇਦਾ ਕੀ ਆ? ਪੈਗ ਤੂੰ ਲਾਉਣੋਂ ਹਟ ਗਿਆ ਨਾ ਬਈ, ਮੇਰਾ ਵਿਆਹ ਹੋ ਗਿਆ। ਉਹ ਇੰਨੇ ਨੀ ਰੰਨਾਂ ਦੇ ਗੁਲਾਮ ਬਣੀਦਾ ਹੁੰਦਾ।
ਉਹ ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ ਸਨੀ ਯਾਰ, ਅੱਗੇ ਮੈਂ ਤੈਨੂੰ ਸਾਡੇ ਨਾਲ ਕਿੰਨਾ ਕੁਛ ਕੀਤਾ ਯਾਰ।
ਅੱਗੇ ਓਏ ਸਨੀ ਕਿੱਥੇ ਆ? ਆ ਜਾ ਘਰੇ, ਬੇਬੇ ਤੋਂ ਬਣਾਉਣੇ ਆ ਚਾਹ ਚੂ, ਆ ਜਾ, ਬੇਬੇ ਤੋਂ ਫਲਾਨੀ ਚੀਜ਼ ਮੰਗਾਉਣੇ ਆ, ਬ੍ਰੈਡ ਮੰਗਾਉਣੇ ਆ, ਸਮੋਸੇ ਮੰਗਾਉਣੇ ਆ, ਪੀਜ਼ਾ ਮੰਗਾਉਣੇ ਆ। ਹੁਣ ਕਦੇ ਐਂ ਵੀ ਨਹੀਂ ਕੀਤਾ, ਇਨਵਾਈਟ ਵੀ ਨਹੀਂ ਕੀਤਾ। ਮੈਂ ਭਰਜਾਈ ਦੇ ਹੱਥ ਦੀ ਚਾਹ ਵੀ ਨਹੀਂ ਪਈ ਕਦੇ।
ਤੂੰ ਆ ਜੀਂ ਸਨੀ, ਤੈਨੂੰ ਕਦੇ ਜਵਾਬ ਦਿੱਤਾ? ਕੱਲ ਨੂੰ ਆ ਜੀਂ।
ਮੈਨੂੰ ਪਤਾ, ਘਰ ਵਾਲੀ ਸੋਹਣੀ ਮਿਲ ਗਈ। ਤੈਨੂੰ ਐਂ ਆ ਵੀ ਮੈਂ ਕਿਉਂ ਦਿਖਾਵਾਂ ਇਹਨੂੰ ਘਰ ਵਾਲੀ, ਹਨਾ?
ਲੈ ਯਾਰ ਸਨੀ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ ਹੁਣ ਯਾਰ।
ਉਹ ਕੰਜਰ ਦੇ, ਮੈਂ ਕਿਹੜਾ ਮੂੰਹ ਚ ਪਾ ਜੂੰ।
ਆ ਜੀਂ ਘਰੇ, ਚੱਲ ਤੂੰ ਅੱਜ ਆ ਜੀਂ ਯਾਰ, ਸ਼ਾਮੀਂ ਘਰੇ ਆ ਜੀਂ ਤੂੰ ਅੱਜ।
ਹੋਰ?
ਹੋਰ ਨਾਲ ਦੁੱਧ ਪੀ ਜੀਂ ਨਾਲੇ।
ਐ ਨਹੀਂ ਕਹਿੰਦਾ ਵੀ ਮੈਂ ਚਾਹ ਪਾਣੀ ਪਿਆ ਦਿਆਂ।
ਉਹ ਚਾਹ ਪਾਣੀ ਤਾਂ ਕਹੀ ਜਾਂਦਾ, ਆ ਜੀਂ ਨਾ, ਰੋਟੀ ਖਾ ਜੀਂ, ਹੋਰ ਦੱਸ ਲੈ, ਭਾਬੀ ਦੇ ਹੱਥ ਦੀ ਰੋਟੀ ਖਾ ਜੀਂ, ਹੋਰ ਹੈਂ, ਹੋਰ ਤੈਨੂੰ ਅੱਜ ਮੇਰੇ ਕੰਨੀ ਹੋ ਜੇ, ਲੈ ਤੂੰ ਵੀ ਕੀ ਯਾਦ ਰੱਖੇਂਗਾ ਵੀ।
ਠੀਕ ਆ। ਡਿਨਰ ਤੇਰੇ ਕੰਨੀ ਹੋ ਜੇ ਫਿਰ। ਓਏ ਬਣਾ ਲਈ ਰਾਤ ਮੈਂ।
ਠੀਕ ਹੈ।
ਹਾਂ, 15 ਬੋਤਲਾਂ ਨਿਕਲ ਆਈਆਂ, ਲੈ ਕੇ ਆਵਾਂ?
ਲੈ ਆਈਂ ਫਿਰ, ਲਾ ਲਾਂਗੇ ਘੁੱਟ ਘੁੱਟ।
ਕਹਿ ਦਿੰਨਾ, ਮੈਨੂੰ ਪਤਾ ਮੁੜ ਕੇ ਕਹੇਗਾ ਤੇਰੀ ਭਰਜਾਈ ਕਹੂਗੀ ਮੂੰਹ ਚੋਂ ਮੁਸ਼ਕ ਆਉਂਦਾ ਯਾਰ, ਮੈਂ ਤਾਂ ਲਾਉਂਦੀ ਨਹੀਂ, ਮੁੜ ਕੇ ਜਵਾਬ ਦੇ ਦੇਗਾ ਕੱਲਾ ਕੀ ਪਿਉ ਮੈਂ।
ਉਹ ਉਹ ਨਹੀਂ ਨਹੀਂ, ਉਹ ਨਹੀਂ ਸਨੀ, ਆਏਂ ਅੱਗੇ ਮੈਂ ਕਿੰਨਾ ਕੀਤਾ ਯਾਰ ਤੇਰੇ ਨਾਲ ਇਦਾਂ?
ਹੁਣ ਕਰਦਾ ਨਾ ਬਾਈ, ਮੈਨੂੰ ਤਾਂ ਗੁੱਸਾ ਹੋਇਆ ਪਿਆ। ਜੇ ਅੱਜ ਆਪਾਂ ਨੂੰ, ਮੇਰੀ ਗੱਲ ਸੁਣ ਲੈ ਸਿੱਧੀ, ਅੱਜ ਮੈਂ ਆਉਂਗਾ, ਇੱਕ ਤਾਂ ਭਰਜਾਈ ਦੇ ਹੱਥਾਂ ਦੀ ਚਾਹ ਤੇ ਇੱਕ ਰੋਟੀ ਬਣ ਗਈ, ਇਹ ਤਾਂ ਯਾਰੀ ਹੈਗੀ ਆ ਤੇਰੀ ਕਿੱਲ ਵਰਗੀ ਮੇਰੇ ਨਾਲ।
ਲੈ ਯਾਰ, ਤੂੰ ਤਾਂ ਗੁੱਸਾ ਹੋਰ ਹੀ ਗੱਲਾਂ। ਹੂੰ ਹੂੰ ਪੱਕੀ। ਬਸ ਠੀਕ ਹੈ ਯਾਰ।
ਜੇ ਨਾ ਖਵਾਈ ਤੇ ਫੇਰ ਮੈਂ ਸਮਝ ਲੂੰਗਾ ਵੀ ਬਾਈ ਯਾਰੀ ਨਹੀਂ ਸੀ, ਟਾਈਮ ਪਾਸ ਹੀ ਸੀਗਾ, ਵੀ ਜਦੋਂ ਜਾਦੂ ਦਾ ਜੀ ਨਹੀਂ ਸੀ ਲੱਗਦਾ ਉਹਦੀ ਜਾਦੂ ਆਉਂਦਾ ਸੀ ਮੇਰੇ ਕੋਲੇ।
ਉਹਦੀ ਆਉਣੀ। ਨਹੀਂ ਨਹੀਂ, ਆਈ ਸਨੀ ਤੂੰ ਇੱਕ ਵਾਰੀ ਤਾਂ।
ਚੱਲ ਫਿਰ ਕਰ ਜਾ ਕਰਾ ਭਰਜਾਈ ਤੂੰ ਰੋਟੀਆਂ ਤਿਆਰ।
ਚੱਲ ਮੈਂ ਕਰਾਉਣਾ ਫਿਰ, ਤੂੰ ਆ ਜੀ ਕਿਤੇ, ਤੂੰ ਲਾਰਾ ਨਾ ਲਾ ਦੀ ਮੁੜ ਕੇ ਕਿਤੇ।
ਮੈਂ ਯਾਰ ਲਾਰਾ ਕਿਵੇਂ ਲਾਉਂਗਾ, ਮੈਂ ਆ
ਹੋਰ ਕਦੇ ਕਹਿ ਦੇ ਮੈਨੂੰ ਕੰਮ ਪੈ ਗਿਆ, ਮੈਂ ਇਧਰੋਂ ਮੈਂ ਵੀ ਕਹਿੰਦਾ ਵੀ ਸਣੀ ਨੇ ਆਉਣਾ ਅੱਜ ਮੇਰੇ ਯਾਰ ਦੋਸਤ ਨੇ।
ਉਹ ਨਹੀਂ ਯਾਰ, ਇੱਧਰ ਗਾਵਾਂ ਜੀਆਂ ਵੜ ਗਈਆਂ, ਉਹ ਦੇਖ ਲੈ ਜੱਖਣਾ ਕੱਢਤੀ, ਤਾਂ ਹੀ ਆਹ ਤਾਰ ਜੀ ਲਾ ਕੇ ਹਟਿਆ ਮੈਂ।
ਅੱਛਾ ਹਾਂ, ਹੋ ਯਾਰ ਵਧੀਆ ਕੀਤਾ ਯਾਰ, ਇਹ ਤਾਂ ਤੂੰ ਲਾਤੀ ਯਾਰ, ਤੇ ਦੱਸ ਦਿੰਦਾ ਮੈਂ ਲਵਾ ਦਿੰਦਾ ਤੇਰੇ ਆਕ ਨਾਲ।
ਨਾ ਨਾ ਬਸ ਇਹ ਤਾਂ ਕੰਮ ਹੀ ਅੱਧੇ ਘੰਟੇ ਦਾ ਸੀ, ਸਾਰੇ ਲਾਤੀ ਉਹ ਤੱਕ।
ਬਸ ਠੀਕ ਆ, ਚੱਲ ਵਧੀਆ ਕੀਤਾ। ਚੱਲ ਫਿਰ ਆ ਜੀ ਸਣੀ।
ਹਾਂ ਹਾਂ, ਆ ਜਾਊਂਗਾ ਆ ਜਾਊਂਗਾ।
ਚੱਲ ਮੈਂ ਅੱਜ ਕਹਿਣਾ ਮੈਂ ਭਰਜਾਈ ਨੂੰ ਵੀ ਤੂੰ ਉਹ ਬਣਾ ਕੇ ਰੱਖ ਅੱਜ।
ਕਹਿ ਦੀ ਕਹਿ ਦੀ।
ਠੀਕ ਆ, ਠੀਕ ਆ।
ਦੇਖਾਂ ਘਰੋਂ ਤੜਕੇ ਦੀ ਗਈ ਐ, ਘਰੇ ਜਾ ਕੇ ਲਵਾਂ ਬਿੜਕ। ਉਹ ਵੀ ਜਵਾਕ ਦੀ ਆਖੂਗੀ ਤੜਕੇ।
ਆ ਜਾ ਕੁੜੇ ਭਾਨੋ, ਬਹਿ ਜਾ ਬਿੰਦ, ਕਿਵੇਂ ਭੱਜੀ ਜਾਂਦੀ ਐ? ਕਿੱਧਰੋਂ ਕਿੱਧਰੋਂ ਆਈ ਐ?
ਮਾਰ ਲਿਆ। ਨਹੀਂ ਕਿੱਧਰੋਂ ਆਈ ਐ ਭੈਣੇ, ਥੱਕ ਗਈ, ਦੱਸਦੀ ਐ।
ਹੂੰ।
ਮੈਂ ਤਾਂ ਉਹ ਆਪਣੀ ਨੂੰਹ ਦੇ ਕੱਪੜੇ ਫੜਾ ਕੇ ਸਿਉਣੇ।
ਅੱਛਾ ਇੱਧਰ ਟਿਕ ਜਾ ਕਰ, ਦੁਪਹਿਰੇ ਇੰਨੀ ਧੁੱਪ ਪੈਂਦੀ ਆ, ਹੱਥ ਨੀ ਫੜਾਇਆ ਹੁੰਦੀ ਠੰਡੇ ਹੋਏ।
ਹਾਂ। ਚੱਲ ਕੋਈ ਨੀ, ਕਿਤੇ ਨੀ ਧੁੱਪ ਲੱਗਦੀ, ਅੱਗੇ ਧੁੱਪਾਂ 'ਚ ਕੰਮ ਨਹੀਂ ਸੀ ਕਰਦੇ।
ਅੱਗੇ ਤਾਂ ਕਰਦੇ ਸੀ, ਫਿਰ ਹੁਣ ਜਦੋਂ ਆਪਣੀ ਧੁੱਪੇ ਦੇ ਬਹੂਆਂ ਨਿਕਲਦੀਆਂ, ਫਿਰ ਆਪਾਂ ਨੂੰ ਜ਼ਰੂਰੀ ਹੈ ਧੁੱਪੇ ਮਰਨਾ?
ਲੈ ਜ਼ਰੂਰੀ ਕੱਢਣਾ ਜਦੋਂ ਆਪਾਂ ਤੁਰੀਆਂ ਫਿਰਦੇ ਆਂ।
ਨਹੀਂ, ਉਹਨਾਂ ਨੂੰ ਕਾਹਤੋਂ ਕੱਢਣਾ?
ਹਾਂ,
ਤੂੰ ਕਹਿ ਮੈਂ ਠੰਡੇ ਹੋਏ ਫੜਾ ਆਉਂਗੀ।
ਉਹਨੇ ਕਿਹੜਾ ਕਿਹਾ ਸੀ ਮੈਨੂੰ ਜਵਾਕੜੀ ਨੇ ਵੀ ਤੂੰ ਫੜਾ ਕੇ ਆ, ਮੈਂ ਤਾਂ ਆਪ ਹੀ ਵਗ ਗਈ।
ਹੂੰ, ਆਪਦੀ ਮਰ।
ਹਾਂ, ਮੇਰੀ ਨੂੰ ਤਾਂ ਬਥੇਰੀ ਸਿਆਣੀ ਹੈ, ਮੈਂ ਤਾਂ ਮੰਮੀ ਮੰਮੀ ਕਰਦੀ ਆ ਸਾਰਾ ਦਿਨ।
ਅੱਛਾ, ਤੇ ਨੂੰਹ ਤਾਂ ਤੇਰੀ ਚੰਗੀ ਹੈ ਨਾ?
ਆ ਹੁਣ ਵੀ ਲੜਦੀ ਸੀ ਉਹ ਤਾਂ ਮੈਨੂੰ, ਕਹਿੰਦੀ ਮੰਮੀ ਹੁਣ ਕੀ ਹੋਇਆ, ਕਹਿੰਦੀ ਹੱਥ ਨੇ ਜਵਾਕ ਜੀ 5-6 ਵਜੇ, ਕਹਿੰਦੀ ਕੱਪੜੇ ਫੜਾਉਣ।
ਅੱਛਾ। ਹੂੰ। ਹੋਰ ਤਾਂ ਹੀ ਤਾਂ ਮੈਂ ਕਹਿਣੀ ਐ ਵੀ ਠੰਡੇ ਹੋਈ ਜਾਂਦੀ।
ਨੂੰ ਤਾਂ ਮੈਂ ਤਾਂ ਐ ਕਹਿੰਦੀ ਆ ਭੈਣੇ, ਜਿਹੀ ਜਿਹੀ ਮੇਰੇ ਨੂੰਹ ਆਈ ਐ ਤੇ ਘਰ ਘਰ ਆਉਣ।
ਹਾਂ ਚੱਲ ਵਧੀਆ ਹੈ, ਮੈਂ ਵੀ ਸੁਣਿਆ ਸੀ ਵੀ ਨੂੰਹ ਉਹਦੀ ਬਲਾਈ ਚੰਗੀ ਐ, ਨਾ ਕੰਮ ਬਾਹਲਾ ਹੀ ਕਰਦੀ ਐ ਕਹਿੰਦੇ।
ਹਾਂ ਨਾ ਭੈਣੇ, ਅੱਜ ਦੀ ਘੜੀ ਤਾਂ ਵਧੀਆ, ਕੱਲ ਨੂੰ ਕਿਸੇ ਨੇ ਦੇਖਿਆ ਨੀ।
ਉਹ ਤਾਂ ਫਿਰ ਕਿਹਨੇ ਵੇਖਣਾ, ਜੇ ਕਿਸੇ ਦੀ ਉਂਗਲ ਨਾ ਲੱਗੀ ਤਾਂ ਵਧੀਆ, ਜੇ ਕਿਸੇ ਨੇ ਉਂਗਲ ਲਾਤੀ ਤਾਂ ਫਿਰ ਕੀ ਕਹਿਣਾ, ਅਗਲਾ ਪਾੜ ਹੀ ਦਿੰਦਾ ਹਨਾ, ਪੱਟ ਦਿੰਦਾ।
ਹਾਂ। ਹਾਂ, ਇਹ ਤਾਂ ਤੈਨੂੰ ਪਤਾ ਹੀ ਐ, ਉਂਗਲਾਂ ਹੀ ਘਰ ਪੱਟ ਦਿੰਦੀਆਂ ਹੁੰਦੀਆਂ ਹੈਂ। ਪਰ ਭੈਣੇ ਊਂ ਮੈਨੂੰ ਤਾਂ ਐਂ ਜੇ ਲੱਗਦੀ ਆ, ਖੈਰ ਮਾਨ ਤਾਂ ਨਹੀਂ ਮੈਂ ਕਰਦੀ ਵੀ, ਪਰ ਮੇਰੀ ਨੂੰਹ ਕਿਸੇ ਦੇ ਮਗਰ ਲੱਗਣ ਵਾਲੀ ਨਹੀਂ ਹੈਗੀ।
ਹਾਂ ਹੋਰ। ਹੂੰ। ਅੱਛਾ ਚੱਲ ਵਧੀਆ ਭੈਣੇ, ਸੱਸ ਨੂੰਹ ਰਲ ਕੇ ਰਹੂੰਗੀ।
ਹਾਂ। ਨਾ ਨਾ, ਬਹੁਤ ਵਧੀਆ ਭੈਣੇ। ਤੇ
ਹਾਂ ਬਸ ਆਪਦਾ ਬਚਤ ਰੱਖੀ ਉਂਗਲਾਂ ਵਾਲਿਆਂ ਦੀ।
ਚੱਲ ਉਹ ਤਾਂ ਪਰਮਾਤਮਾ ਨੂੰ ਸੋਚ ਹੈ ਬਚਤ ਦਾ ਹੈ।
ਹੋਰ ਚੱਲ ਹੁਣ ਫਿਰ ਕੋਈ ਪੋਤਾ ਪੋਤੀ ਛੇਤੀ ਲੈ ਲਿਓ, ਇੱਥੇ ਲੈ ਕੇ ਆ ਜਾ ਕਰੀ ਮੇਰੇ ਕੋਲੇ, ਖੜਾ ਲਿਆ ਕਰਾਂਗੇ ਆਪਾਂ।
ਕੋਈ ਗੱਲ ਨਹੀਂ, ਕੋਈ ਨਹੀਂ, ਇਹ ਤਾਂ ਐਂ ਹੈ ਕਿਹੜਾ ਆਪਣੇ ਹੱਥ ਡੋਰ ਹੈ, ਇਹ ਤਾਂ ਮਾਲਕ ਦੇ ਹੱਥ ਡੋਰ ਆ, ਉਹ ਲੀਲੀ ਛਤਰੀ ਆਏ ਦੇ।
ਹੋਰ ਹੂੰ। ਐਂ ਤਾਂ ਹੈਗਾ, ਊਂ ਤਾਂ ਹੋ ਗਏ 6-7 ਮਹੀਨੇ ਹੋ ਗਏ ਵਿਆਹ ਨੂੰ ਤਾਂ।
ਹਾਂ, ਤੇ ਉਸੇ ਨੇ ਦੇਣਾ ਸਾਰਾ ਕੁਝ।
ਹੈਗਾ। ਹਾਂ, ਇਹ ਤਾਂ ਹੈਗਾ।
ਹਾਂ।
ਚੱਲ ਹੁਣ ਤਾਂ ਹੋ ਹੀ ਜਾਊ ਕੁਛ ਨਾ ਕੁਛ।
ਚੱਲ ਕੋਈ ਨਹੀਂ।
ਹਾਂ।
ਐਂ ਕਹਿੰਦੇ ਗਿੱਦੜ ਦੀ ਕਹਾਣ ਨਾਲ ਨਹੀਂ ਬੇਰ ਪੱਕਦੇ।
ਐਂ ਤਾਂ ਹੈਗਾ।
ਹੈ, ਇਹ ਤਾਂ ਪਰਮਾਤਮਾ ਨੇ ਦੇਣਾ ਜਦੋਂ ਦੇਣਾ ਹੈ।
ਐਂ ਤਾਂ ਦੇਣਾ ਤਾਂ ਉਸੇ ਨਹੀਂ।
ਹਾਂ।
ਤੇ ਗੱਲ ਕਰ ਭਾਨੂੰ ਆਈ ਐ ਵੀ ਚੱਲ ਜੇ ਛੇਤੀ ਹੋ ਜੇ ਤਾਂ ਆਪਾਂ ਆਰ ਲੱਗ ਜਾਂਦੇ ਆ।
ਚੱਲ ਕੋਈ ਨਹੀਂ।
ਹੁਣ ਵਿਹਲੇ ਜੇ ਬੈਠੇ ਰਹਿੰਦੇ ਆ ਇੱਥੇ, ਮੇਰੇ ਕੋਲੇ ਆ ਜਾ ਕਰੀ ਨਾ, ਮੇਰਾ ਟਾਈਮ ਪਾਸ ਹੋ ਜਾ ਕਰੂ ਨਾ, ਤੂੰ ਜਵਾਕ ਖੜਾ ਲਿਆ ਕਰੀ।
ਚੱਲ ਉਹ ਤੇਰਾ ਟਾਈਮ ਪਾਸ ਨਹੀਂ ਹੁੰਦਾ ਕੁੜੇ?
ਕਿੱਥੋਂ ਹੁੰਦਾ ਹੁਣ, ਕੱਲੀ ਝਾਕੀ ਜਾਂਦੀ ਆ ਬੈਠੀ।
ਤੇ ਤੂੰ ਉੱਧਰ ਗੇੜਾ ਮਾਰ ਲਿਆ ਕਰ।
ਬਸ ਉਧਰ ਮੈਂ ਊਂ ਹੀ ਨਹੀਂ ਆਈ, ਮੈਨੂੰ ਆਈ ਜੇ ਰਹਿੰਦਾ, ਮੈਂ ਕਿਹਾ ਭੈਣੇ ਐਵੇਂ ਤੁਹਾਡੀ ਬਹੂ ਦੇ ਚਿੱਤ ਚ ਐ ਨਾ ਜਾਵੇ ਵੀ ਇਹ ਰੋਜ਼ ਹੀ ਆ ਜਾਂਦੀ ਹੈ।
ਨਹੀਂ, ਉਹ ਨਹੀਂ ਕੁਛ ਕਹਿੰਦੀ। ਉਹ ਤਾਂ ਜੇ ਇੱਕ ਦਿਨ ਤੈਨੂੰ ਦੇਖ ਲਿਆ ਉਹਨੇ ਵੀ ਮਾਸੀ ਆ ਗਈ, ਉਹ ਤਾਂ ਰੋਜ਼ ਹੀ ਕਹਿ ਦਿਆ ਕਰੂ, ਮਾਸੀ ਆ ਜਾ ਸਾਡੇ ਘਰੇ।
ਕਹਿੰਦੀ ਨੀ। ਹਾਂ। ਅੱਛਾ।
ਹਾਂ, ਉਹ ਤਾਂ ਵਧੀਆ ਹੈਗੀ।
ਚੱਲ ਆਉਂਗੀ ਮੈਂ ਫੇਰ ਕਿਤੇ।
ਹਾਂ, ਤੂੰ ਤਾਂ ਊਂ ਹੀ ਨਹੀਂ ਅੰਦਰਲੀ ਚੂਹੀਆਂ ਬਾਹਰ ਨਿਕਲਦੀ।
ਹੋਰ ਮੈਂ ਤਾਂ ਘੱਟ ਹੀ ਬਾਹਰ ਨਿਕਲਦੀ ਆ, ਬਸ ਕੰਮ ਕਰਕੇ ਪਏ ਜਾਂਦੇ ਆ।
ਹਾਂ, ਘੱਟ ਹੀ ਬਾਹਰ ਨਿਕਲਦੀ ਐ। ਜੇ ਮਾੜਾ ਮੋਟਾ ਕਿਸੇ ਦੇ ਮੂੰਹ ਮੱਥੇ ਲੱਗੇਗੀ ਤਾਂ ਹੀ ਐ।
ਆਉਂਗੀ ਹੁਣ ਫਿਰ। ਪਹਿਲਾਂ ਮੈਨੂੰ ਆਏ ਹੁੰਦਾ ਸੀ, ਮੈਂ ਕਿਹਾ ਤੂੰ ਕੀ ਪਤਾ ਘਰੇ ਹੁੰਨੀ ਹੈ ਕਿ ਨਹੀਂ, ਕੰਮ ਧੰਦੇ ਚ ਬੰਦਾ।
ਨਹੀਂ, ਮੈਂ ਤਾਂ ਘਰੇ ਹੁੰਨੀ, ਮੈਂ ਕਿੱਥੇ ਜਾਣਾ। ਤੇ ਨਾਲੇ ਤੂੰ ਹੁਣ ਮੁੰਡੇ ਨੂੰ ਵਿਆਹ ਲਾਗਾ?
ਵਿਆਹਾਂਗੇ, ਕੋਈ ਕਰਾ ਦੇ ਰਿਸ਼ਤਾ।
ਕਰਾ ਦੇ ਕਹਿੰਦੀ ਰਿਸ਼ਤਾ। ਚੱਲ ਕੋਈ ਨੀ, ਦੇਖਾਂਗੇ।
ਹੋਰ ਆਪਦੀ ਨੂੰਹ ਵਰਗੀ ਭਾਲਦੀ, ਸਿਆਣੀ ਜੀ ਨੂੰਹ।
ਚੱਲ ਕੋਈ ਨੀ, ਐਂ ਤਾਂ ਹੁਣ ਕਿਹੜਾ ਕੋਈ ਵਿੱਚ ਵੜਿਆ ਕਿਸੇ ਦੇ।
ਵਿੱਚ ਤਾਂ ਨਹੀਂ, ਫਿਰ ਕੇਰਾਂ ਤਾਂ ਦੇਖ ਗਏ।
ਫੇਰ ਚੱਲ ਕੋਈ ਨੀ, ਚੰਗਾ ਫਿਰ ਮੈਂ ਤਾਂ ਚੱਲਦੀ ਆਂ, ਚੰਗਾ।
ਚੰਗਾ, ਭਾਲ ਲਈ ਰਿਸ਼ਤਾ ਕੋਈ, ਲੈ ਲਾਂਗੇ ਹੁਣ ਤਾਂ ਅਸੀਂ ਵੀ।
ਹਾਂ, ਚੰਗਾ।
ਠੀਕ ਹੈ, ਚੱਲ ਵਧੀਆ ਹੋ ਗਿਆ ਮਿਲ ਗਈ, ਨਹੀਂ ਤਾਂ ਕਿੱਥੇ ਲੰਘ ਜਾਂਦੀ ਜੇ ਨਾ ਮੈਂ ਬਹਿੰਦੀ ਤਾਂ ਬਿੰਦ ਹੋਰ ਇੱਥੇ। ਮੈਂ ਵੀ ਜਾ ਅੰਦਰ ਜਾ ਕੇ ਬੈਠੀ, ਸੇਕ ਮਾਰਦਾ ਇੱਥੇ ਤਾਂ।
ਜਾਦੂ ਫਿਰ ਕਹਿ ਹੀ ਦਿੱਤਾ ਭਰਜਾਈ ਨੂੰ ਚਾਹ ਨੂੰ ਹੈ।
ਹੋਰ ਫਿਰ ਮੈਂ ਕਹਿਣਾ ਸੀ, ਮੈਂ ਕਿਹਾ ਲਾਂਭਾ ਦੇਈ ਜਾਣਾ ਸੀ ਤੂੰ ਮੁੜ ਕੇ ਵੀ ਜਾਦੂ।
ਉਹ ਨਹੀਂ, ਲਾਂਭਾ ਤਾਂ ਕਾਹਦਾ, ਜਿਹੜਾ ਆਪਦਾ ਯਾਰ ਦੋਸਤ ਹੁੰਦਾ ਨਾ, ਬਸ ਉਹਦਾ ਤੇ ਮਾਣ ਜਾ ਹੁੰਦਾ ਵੀ ਜਵਾਬ ਜਿਹਾ ਨਹੀਂ ਦਿੰਦਾ।
ਹੂੰ, ਇਹ ਤਾਂ ਹੈ।
ਬਸ ਇੱਕ ਐ ਹੁੰਦਾ ਗੁੱਸਾ ਜਿਹਾ ਵੀ ਪਤਾ ਨਹੀਂ ਬੰਦਾ ਕਿਉਂ ਹਟ ਗਿਆ ਹਨਾ ਵਿਆਹ ਕਰਾ ਕੇ ਬੁਲਾਉਣੋਂ।
ਨਹੀਂ ਨਹੀਂ ਨਹੀਂ, ਏਦਾਂ ਦਾ ਕੋਈ ਗੱਲ ਹੀ ਨਹੀਂ ਸੀਗੀ ਜਿਹੜੀ ਤੂੰ ਸਮਝੀ ਜਾਂਦਾ ਸੀ। ਹੋਰ?
ਹੋਰ ਵਧੀਆ, ਬਸ ਭਰਜਾਈ ਦੇ ਹੱਥ ਦੀ ਚਾਹ ਪੀ ਲਈ, ਜਿਹੇ ਜਿਹਾ ਸੱਤ ਦਰਿਆਵਾਂ ਦਾ ਪਾਣੀ ਪੀ ਲਿਆ।
ਹੂੰ। ਚੱਲ ਮੰਗਾਉਂਦਾ ਮੈਂ, ਕਵਾਂ ਚਾਹ ਨੂੰ?
ਹਾਂ ਹਾਂ, ਕਹਿ ਦੇ ਉਹਨੂੰ।
ਰਮਣ, ਚਾਹ ਲੈ ਕੇ ਆਈ। ਹੋਰ ਘਰੇ ਕਿਵੇਂ ਆ ਸਾਰੇ?
ਘਰੇ ਵਧੀਆ, ਬਸ ਤੇਰੇ ਵਾਂਗੂ ਵਿਆਹ ਕਰਾ ਲਾਂਗੇ।
ਕਰਾਲਾ, ਵਧੀਆ ਰਹੇਗਾ ਵਧੀਆ।
ਉਹ ਇੱਕ ਗੱਲੋਂ ਮੈਂ ਕਹਿਣਾ ਵੀ ਆ ਜਾਦੂ ਫਸ ਗਿਆ, ਤੇਰੇ ਵੱਲ ਹਾਲਾਤ ਜੇ ਦੇਖ ਕੇ ਮੇਰਾ ਤਾਂ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ।
ਉਹ ਯਾਰ ਫਸੇ ਦੀ ਕਾਹਦੀ ਗੱਲ ਹੈ ਯਾਰ, ਵਿਆਹ ਤਾਂ ਹੁਣ ਕਰਾਉਣਾ ਹੀ ਆ, ਇੱਕ ਨਾ ਅੱਜ ਨਹੀਂ ਤਾਂ ਕੱਲ ਕਰਾਉਣ ਦਾ ਪਊਗੀ।
ਚੱਲ।
ਨਾਲੇ ਬੇਬੇ ਨੂੰ ਸੁੱਖ ਦੇ ਦੇ।
ਓਹੋ, ਬੇਬੇ ਬਾਪੂ ਨੂੰ ਤਾਂ ਸੌਖੀ ਆ, ਘਰੇ ਕੰਮ ਵਾਲੀ ਰੱਖੀ ਦੀ ਆ, ਤੈਨੂੰ ਪਤਾ ਹੀ ਆ ਫਿਰ।
ਹੂੰ। ਚੱਲ ਫਿਰ ਵਿਆਹ ਤਾਂ ਜ਼ਰੂਰੀ ਆ, ਅੱਜ ਕੱਲ੍ਹ ਕਹਿੰਦੇ ਰਹਿੰਦੇ ਵਿਆਹ ਤਾਂ ਕਰਾਉਣਾ, ਤੈਨੂੰ ਪਤਾ ਤਾਂ ਹੈ ਸੀ।
ਹਾਂ, ਇਹ ਤਾਂ ਗੱਲ ਹੈਗੀ ਆ।
ਹੂੰ, ਉਹ ਐਂ ਤਾਂ ਸਾਰੀ ਜ਼ਿੰਦਗੀ ਕਿੱਥੇ ਨਿਕਲਦੀ ਹੈਗੀ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹੂੰ।
ਸਤਿ ਸ਼੍ਰੀ ਅਕਾਲ ਭਰਜਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਆ ਲਓ।
ਇੱਕ ਸਨੀ ਚਾਹ ਕਹਿੰਦਾ ਉਹਨਾਂ ਨੇ ਚਾਹ ਪੀਣੀ ਆ ਭਾਬੀ ਦੇ ਹੱਥ ਦੀ।
ਹਾਂ ਲੈ ਭਾਬੀ, ਪਤਾ ਨਹੀਂ ਇਹ ਕਿਉਂ ਨਹੀਂ ਸੀ ਬੁਲਾਉਂਦਾ। ਮੈਂ ਤਾਂ ਕਿੰਨੇ ਦਿਨ ਹੋ ਗਏ ਕਹੀ ਜਾਂਦਾ ਸੀ ਵੀ ਭਾਈ ਭਾਬੀ ਦੇ ਹੱਥ ਦੀ ਚਾਹ ਪਿਆ ਦੇ, ਚਾਹ ਪਿਆ ਦੇ, ਇਹ ਤਾਂ ਪਿਆਉਂਦੇ ਹੀ ਨਹੀਂ ਸੀ ਚਾਹ।
ਨਹੀਂ।
ਹੋਰ ਮੈਨੂੰ ਵੀ ਲਾਂਭੇ ਦੇਈ ਜਾਂਦਾ ਸੀ, ਕਹਿੰਦਾ ਵੀ ਐਂ ਕਰਕੇ, ਕਹਿੰਦਾ ਭਾਬੀ ਦੇ ਹੱਥ ਦੀ ਚਾਹ ਪੀਣੀ, ਮੈਂ ਕਿਹਾ ਚੱਲ ਆ ਜੀ ਤੂੰ।
ਕੋਈ ਨਹੀਂ ਭਾਜੀ, ਬਸ ਇਹਨਾਂ ਦਾ ਟਾਈਮ ਹੀ ਨਹੀਂ ਸੀ ਲੱਗਦਾ ਥੋੜਾ। ਤੁਹਾਨੂੰ ਪਤਾ ਵਿਆਹ ਕਰਾਉਣੇ ਕਰਕੇ ਨਾ ਖਰਚਾ ਜਿਹਾ ਹੋ ਗਿਆ ਸੀ, ਉਹਦੇ ਦੇਣੇ ਲੈਣੇ ਜਿਹੇ 'ਚ ਹੀ ਉਲਝੇ ਫਿਰਦੇ ਸੀਗੇ।
ਉਹ ਭਾਬੀ, ਮੈਂ ਜਾਣਦਾ ਇਹਨੂੰ ਚੰਗੀ ਤਰ੍ਹਾਂ, ਐਡੇ ਐਡੇ ਸੀ ਅਸੀਂ ਜਦੋਂ ਦੇ ਇਕੱਠੇ ਰਹਿੰਦੇ ਆ, ਇਹ ਟੈਨਸ਼ਨ ਲੈਣ ਵਾਲਾ ਕਿੱਥੇ ਆ?
ਨਹੀਂ ਭਾਜੀ, ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਘਰੇ, ਤੁਹਾਨੂੰ ਪਤਾ ਹੀ ਹੈ ਜਦੋਂ ਬੰਦਾ ਇਕੱਲਾ ਹੋਵੇ ਤਾਂ।
ਉਹ ਚੱਲ ਕੋਈ ਨਾ ਭਾਬੀ, ਕੱਲਾ ਨਾ ਕਿਹਾ ਕਰ, ਮੈਂ ਨਾਲ ਆ ਇਹਦੇ।
ਹਾਂਜੀ, ਐਂ ਤਾਂ ਕਹਿੰਦੇ ਹੁੰਦੇ ਨੇ।
ਹਾਂ ਹਾਂ, ਤੇ ਭਾਬੀ ਤੇਰੇ ਵੀ ਕਈ ਵਾਰੀ ਜ਼ਰੂਰਤ ਹੋ ਜੇ ਨਾ, ਜਾਦੂ ਨਾ ਹੋਵੇ ਘਰੇ, ਸਮਝਾ ਦੇ ਜਾਦੂ ਭਾਬੀ ਨੂੰ।
ਹਾਂ, ਮੈਂ ਦੱਸਿਆ ਸੀ, ਮੈਂ ਕਿਹਾ ਸ਼ਨੀ ਹੈਗਾ ਮਿੱਤਰ, ਉਹਨੂੰ ਕਰ ਲਿਆ ਕਰ ਤੂੰ ਗੱਲਬਾਤ ਹੁੰਦੀ ਕਈ ਵਾਰ।
ਕੋਈ ਨਾ ਭਾਬੀ, ਨੰਬਰ ਲੈ ਲਈ ਮੇਰਾ ਤੇ ਬਾਈ ਨੂੰ ਜਦੋਂ ਮਰਜ਼ੀ ਕਹਿ ਦੀ, ਕੰਮਕਾਰ ਹੁੰਦਾ।
ਹੂੰ।
ਪਹਿਲਾਂ ਆਹ ਤਾਈ ਦੇ ਕੰਮ ਮੈਂ ਤਾਂ ਕਰਕੇ ਜਾਂਦਾ ਹੁੰਦਾ ਸੀਗਾ।
ਹੋਰ ਘਰੇ ਆਪਣੀ ਆਉਣੀ ਜਾਣੀ ਵਾਹਵਾ ਇਹਨਾਂ ਨਾਲ।
ਤੁਸੀਂ ਨਾ ਲਓ ਜੀ, ਪਾਣੀ ਪਾਇਆ ਪਿਆ ਮੇਰਾ।
ਹਾਂ, ਮੈਂ ਨਹਾਉਣਾ ਜਾਨਾ ਮੈਂ। ਹੋਰ।
ਹੋਰ ਭਾਬੀ ਠੀਕ ਆ?
ਹਾਂਜੀ ਹਾਂਜੀ ਭਾਜੀ, ਠੀਕ ਹੈ, ਸਾਰੇ ਵਧੀਆ।
ਭਾਬੀ ਮੇਰਾ ਨਾਂ ਨਾ ਸਨੀ ਆ। ਆ ਭਾਜੀ ਵਾਲੀ ਗੱਲ ਜੀ ਨਾ ਠੀਕ ਨਹੀਂ ਹੁੰਦੀ, ਚੰਗਾ?
ਨਹੀਂ ਭਾਜੀ, ਤੁਸੀਂ ਮੇਰੇ ਤੋਂ ਵੱਡੇ ਹੋ ਤਾਂ ਮੈਂ ਤੁਹਾਨੂੰ ਭਾਜੀ ਵੀ ਕਹੂੰਗੀ, ਮੈਂ ਨਾਂ ਤੋਂ ਵੀ ਲਊਂਗੀ।
ਉਹ ਵੱਡਾ ਨਹੀਂ, ਵੱਡਾ ਨਹੀਂ ਤੇਰੇ ਤੋਂ ਮੈਂ, ਚੰਗਾ?
ਫਿਰ ਮੈਂ ਤਾਂ ਭਾਜੀ ਕਹਿਣਾ ਹੀ ਆ, ਤੁਸੀਂ ਜਿਵੇਂ ਮਰਜ਼ੀ ਹੋ, ਚਾਹੇ ਮੇਰੇ ਤੋਂ ਵੱਡੇ ਹੋ ਚਾਹੇ ਮੇਰੇ ਤੋਂ ਛੋਟੇ ਹੋ, ਭਾਜੀ ਕਹੂੰਗੀ।
ਹਾਂ ਚੱਲ ਕੋਈ ਨਾ, ਨਾਲੇ ਨਾ ਜੇ ਕਈ ਵਾਰੀ ਕੋਈ ਕੰਮ ਹੁੰਦਾ ਮੈਨੂੰ ਦੱਸ ਦਿਆ ਕਰ। ਇਹਦੇ ਕੋਲ 3 ਕਿੱਲੇ ਜ਼ਮੀਨ ਆ, ਮੇਰੇ ਕੋਲੇ 12 ਕਿੱਲੇ ਆ।
ਮੈਂ ਜ਼ਮੀਨ ਤਾਂ ਪੁੱਛੀ ਨਹੀਂ ਤੁਹਾਨੂੰ, ਤੁਹਾਨੂੰ ਕੀ ਮਤਲਬ? ਨਾਲੇ ਸਾਡੀ ਜ਼ਮੀਨ ਤਾਂ ਹੀ ਜਾਂ ਤੁਹਾਡੀ ਜ਼ਮੀਨ ਦਾ ਹੀ ਦੱਸਣ ਪੁੱਛਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ।
ਉਹ ਮੈਂ ਤਾਂ ਉਹ ਦੱਸਦਾ ਵੀ ਕੋਠੀ ਵੀ ਇਦੋਂ ਵੱਡੀ ਆ ਮੇਰੀ।
ਮੈਂ ਕੋਠੀਆਂ ਨਹੀਂ ਪੁੱਛੀਆਂ ਤੁਹਾਨੂੰ।
ਆ ਜਿਹੜਾ ਬੁਲਟ ਲੈ ਕੇ ਆਉਂਦਾ ਹੁੰਦਾ ਨਾ ਜਾਦੂ, ਇਹ ਮੇਰਾ ਹੈ। ਤੇ ਜਿਹੜੀ ਗੱਡੀ ਲੈ ਕੇ ਆਉਂਦਾ ਹੁੰਦਾ ਉਹ ਵੀ ਮੇਰੀ ਆ। ਮੈਂ ਤਾਂ ਭਾਬੀ ਤੈਨੂੰ ਦੱਸਦਾ ਹਾਂ।
ਕੋਈ ਗੱਲ ਨਹੀਂ, ਜੇ ਤੁਸੀਂ ਕਹਿ ਰਹੇ ਹੋ ਮੈਂ ਤੁਹਾਡੇ ਲਈ ਵੀ ਰਿਸ਼ਤਾ ਲੱਭ ਦੂੰਗੀ। ਇਹਦਾ ਮਤਲਬ ਤੁਸੀਂ ਗੱਲਾਂ ਗੱਲਾਂ 'ਚ ਇਹ ਕਹਿ ਰਹੇ ਹੋ ਵੀ ਮੈਨੂੰ ਰਿਸ਼ਤਾ ਕਰਾ ਦਿਓ, ਤਾਂਹੀਓ ਦੱਸ ਰਹੇ ਹੋ ਤੁਸੀਂ ਮੈਨੂੰ ਭਾਜੀ, ਮੈਨੂੰ ਪਤਾ ਤੁਹਾਡਾ।
ਉਹ ਗੱਲ ਤਾਂ ਮੈਂ ਕੋਈ ਹੋਰ ਹੀ ਕਰਦਾ, ਸਮਝ ਲਾ।
ਨਹੀਂ ਨਹੀਂ ਭਾਜੀ, ਮੈਨੂੰ ਪਤਾ ਹੀ ਆ, ਤੁਸੀਂ ਇਹੀ ਕਿਹਾ ਸੀ ਨਾ ਇੱਧਰ ਨੂੰ ਕਰਕੇ ਵੀ ਹਾਂ ਮੈਨੂੰ ਸਹੀ ਕਿਹਾ ਤੁਸੀਂ, ਮੈਨੂੰ ਰਿਸ਼ਤਾ ਕਰਾ ਦਿਓ ਨਾ।
ਚੱਲ ਕੋਈ ਨਾ ਭਾਬੀ, ਮੈਂ ਚੱਲਦਾ ਫਿਰ, ਜਾਦੂ ਨੂੰ ਤਾਂ ਟਾਈਮ ਲੱਗੂਗਾ।
ਬੈਠੋ ਭਾਜੀ, ਰੋਟੀ ਖਾ ਕੇ ਜਾਇਓ, ਮੈਂ ਰੋਟੀ ਬਣਾਉਣੀ ਆ।
ਉਹ ਨਹੀਂ ਨਹੀਂ, ਜਾਣਾ ਮੈਂ, ਜ਼ਰੂਰੀ ਆ ਥੋੜਾ ਜਿਹਾ।
ਠੀਕ ਹੈ ਭਾਜੀ।
ਕੁੜੇ ਰਾਵਣ, ਰਾਵਣ।
ਹਾਂਜੀ ਮੰਮੀ।
ਆ ਜਾ, 2 ਮਿੰਟ ਗੱਲਾਂ ਕਰ ਲਾਂਗੇ।
ਆ ਗਈ।
ਸਾਰਾ ਦਿਨ ਅੰਦਰ ਹੀ ਵੜੀ ਰਹਿਨੀ ਐ।
ਨਹੀਂ ਮੰਮੀ ਜੀ, ਮੈਂ ਨਾ ਕੱਪੜੇ ਜੇ ਪਾਈ ਜਾਂਦੀ ਸਾਹਮਣੇ ਤਾਰ ਤੇ।
ਫਿਰ ਬਾਹਰਲੀ ਹਵਾ ਵੀ ਲੈ ਲਿਆ ਕਰ।
ਹਾਂਜੀ ਮੰਮੀ ਜੀ।
ਹਾਂ, ਹੁਣ ਤਾਂ ਨਾ ਬਾਹਲਾ ਹੀ ਸੁੱਖ ਪੈ ਗਿਆ, ਕਿਸੇ ਨੇ ਏਸੀ ਲਵਾ ਲਏ, ਪੱਖਿਆਂ ਦੇ ਥੱਲੇ ਬਾਹਰ ਨਹੀਂ ਹੁੰਦੀਆਂ। ਅੱਗੇ ਦੇਖ ਲੈ, ਸਾਰਾ ਦਿਨ ਐਂ ਕਰਦੀਆਂ ਬਿਨਾਂ ਪੱਖਿਆਂ ਤੋਂ।
ਹਾਂਜੀ ਮੰਮੀ ਜੀ, ਇਹ ਤਾਂ ਹੈ, ਬਸ ਹੁਣ ਸਾਰਿਆਂ ਨੂੰ ਸੁੱਖ ਪੈ ਗਿਆ ਏਸੀ ਦਾ।
ਫਿਰ ਸੁੱਖ ਪੈ ਗਿਆ ਸੀ ਤਾਂ ਉਹੀ ਬਿਮਾਰੀਆਂ ਵੱਧ ਗਈਆਂ ਹੁਣ।
ਹਾਂਜੀ ਹਾਂਜੀ।
ਅੱਗੇ ਕਿਸੇ ਨੂੰ ਕੋਈ ਬਿਮਾਰੀ ਹੈਗੀ ਸੀ?
ਹਾਂਜੀ, ਇਹ ਤਾਂ ਹੈ।
ਕਿਸੇ ਦਾ ਸਿਰ ਨਹੀਂ ਸੀ ਦੁਖਦਾ ਹੁੰਦਾ।
ਨਹੀਂ ਦੁਖਦਾ ਸੀਗਾ।
ਫੇਰ ਹੁਣ ਤੂੰ ਦੇਖ ਲੈ, ਡਾਕਟਰਾਂ ਕੋਲ ਹੀ ਉਮਰ ਲੰਘ ਜੂ ਮੈਨੂੰ ਤਾਂ ਲੱਗਦਾ।
ਹਾਂਜੀ ਮੰਮੀ।
ਹਾਂ।
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਇੱਕ ਛੱਡ ਭਾਵੇਂ ਦੋ ਕਹਿ ਦੇ।
ਤੁਸੀਂ ਨਾ ਮਾੜਾ ਜਿਹਾ ਜਾਦੂ ਨੂੰ ਨਾ ਹੀ ਕਹਿ ਦਿਓ।
ਹਾਂ।
ਕਹਿ ਦਿਓ ਵੀ ਆਪਣੇ ਘਰੇ ਨਾ ਯਾਰਾਂ ਦੋਸਤਾਂ ਨੂੰ ਨਾ ਲੈ ਕੇ ਆਇਆ ਕਰੇ।
ਹੋ ਕਿਵੇਂ ਕੁੜੇ?
ਬਸ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਕਿ ਵੀ ਕੋਈ ਘਰੇ ਹੋਰ ਆਵੇ, ਬਾਹਰ ਦੀ ਬਾਹਰ ਹੀ ਰੱਖਿਆ ਕਰਨ ਆਪਦੀ ਲਿਹਾਜ਼।
ਨਾ ਕੋਈ ਆਇਆ ਸੀ ਉਹਦੇ ਨਾਲ ਮੁੰਡਾ?
ਹਾਂਜੀ ਮੰਮੀ, ਪਤਾ ਨਹੀਂ ਕੋਈ ਕਹਿ ਰਿਹਾ ਸੀ ਮੇਰਾ ਨਾਂ ਸਣੀ ਆ।
ਹਾਂ।
ਤੇ ਮੈਂ ਚਾਹ ਫੜਾ ਕੇ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਨਹਾ ਲਓ।
ਅੱਛਾ।
ਫਿਰ ਮੇਰੇ ਕੋਲੇ ਲੱਗ ਗਿਆ, ਕਹਿੰਦਾ ਇਹਦੇ ਕੋਲੇ 3 ਕਿੱਲੇ ਨੇ, ਮੇਰੇ ਕੋਲੇ 12 ਕਿੱਲੇ ਨੇ, ਇਹਦੇ ਕੋਲੇ ਆਹ ਘਰ ਆ, ਮੇਰੇ ਕੋਲੇ ਕੋਠੀ ਆ, ਤੇ ਜਾਦੂ ਜਿਹੜਾ ਬੁਲਟ ਲੈ ਕੇ ਆਉਂਦਾ ਹੁੰਦਾ ਨਾਲੇ ਗੱਡੀ, ਉਹ ਮੇਰੀ ਆ। ਫਿਰ ਮੈਨੂੰ ਕਿਉਂ ਸੁਣਾ ਰਿਹਾ ਸੀ ਉਹ?
ਕਹਿੰਦਾ ਹੈ ਨਾ?
ਹਾਂਜੀ।
ਫਿਰ ਤੈਨੂੰ ਤੇਰੀ ਕੋਠੀ ਦਾ ਭਾ, ਤੇਰੀ ਜ਼ਮੀਨ ਦਾ ਭਾ, ਤੈਨੂੰ ਸਾਨੂੰ ਕੀ ਭਾ ਕਹਦੇ।
ਹਾਂਜੀ ਮੰਮੀ ਜੀ, ਫਿਰ ਮੈਂ ਉਹਨਾਂ ਨੂੰ ਇੰਨਾ ਕਹਿਤਾ ਸੀ, ਮੈਂ ਕਿਹਾ ਵੀ ਤੁਸੀਂ ਮੈਨੂੰ ਪਤਾ ਵੀ ਤੁਸੀਂ ਇਹ ਸੋਚ ਰਹੇ ਹੋ ਵੀ ਮੈਨੂੰ ਭਰਜਾਈ ਰਿਸ਼ਤਾ ਕਰਵਾ ਦੂ, ਵੀ ਕੋਈ ਗੱਲ ਨਹੀਂ ਮੈਂ ਰਿਸ਼ਤਾ ਕਰਵਾ ਦੂੰ, ਤੁਸੀਂ ਮੈਨੂੰ ਦੱਸ ਗਏ ਹੋ ਹਨਾ।
ਹਾਂ।
ਮੈਂ ਇਹ ਕਹਿਤਾ ਸੀਗਾ।
ਨਾ ਚੱਲ ਫਿਰ ਆਹ ਕਹਿਣ ਨਾਲ ਰਿਸ਼ਤਾ ਹੋਊਗਾ? ਰਿਸ਼ਤਾ ਚੱਲ ਜੀ ਕਰਾਉਣਾ ਸੀ ਊਂ ਹੀ ਕਰਾ ਦਿੰਦੇ, ਕੋਈ ਗੱਲ ਨਹੀਂ ਸੀ। ਨਾ ਕੋਈ ਨਹੀਂ, ਨਾਲੇ ਆਉਣ ਦੇ ਜਾਦੂ ਨੂੰ, ਮੈਂ ਦਿੰਨੀ ਆ ਪਤਾ ਫਿਰ।
ਹਾਂਜੀ, ਤੁਸੀਂ ਉਹਨੂੰ ਕਿਹੋ ਮਾੜਾ ਜਿਹਾ ਕਹਿ ਵੀ ਜਿਹੜੀ ਕੋਈ ਆਪਦੀ ਲਿਹਾਜ਼ ਹੁੰਦੀ ਨਾ, ਬਾਹਰ ਦੀ ਬਾਹਰ ਹੀ ਪੁੱਛ ਦਿਆ ਕਰ।
ਤੂੰ ਕੋਈ ਨਹੀਂ, ਜਮਾਂ ਟੈਨਸ਼ਨ ਨਾ ਲਈ ਮੇਰੇ ਹੁੰਦੇ ਤੇ ਜੇ ਕੋਈ ਹਾਂ, ਕੋਈ ਨਹੀਂ, ਜੇ ਕੋਈ ਵੱਧ ਘੱਟ ਬੋਲਦਾ ਬੇਸ਼ੱਕ ਦੀ ਡਾਂਗ ਖਿੱਚਣੀ।
ਮੈਨੂੰ ਚੰਗਾ ਨਹੀਂ ਲੱਗਦਾ। ਨਹੀਂ ਮੰਮੀ, ਵੈਸੇ ਤਾਂ ਮੈਂ ਉਹਨਾਂ ਨੂੰ ਕਹਿਤਾ ਸੀਗਾ, ਮੈਂ ਕਿਹਾ ਵੀ ਭਾਜੀ ਮੇਰੇ ਕੋਲੇ ਤਾਂ ਜ਼ਮੀਨਾਂ ਜਾਇਦਾਦਾਂ ਦੀਆਂ ਗੱਲਾਂ ਨਾ ਕਰੋ, ਤੇ ਬਸ ਉਹਨੂੰ ਪਤਾ ਨਹੀਂ ਗੁੱਸਾ ਲੱਗਿਆ, ਮੈਂ ਕਿਹਾ ਰੋਟੀ ਬਣਾਉਣੀ ਆ, ਉੱਠ ਕੇ ਚਲੇ ਗਏ।
ਫਿਰ ਲੱਗੀ ਜਾਵੇ ਗੁੱਸਾ, ਮਿੰਟ ਕੁ ਨੂੰ ਲੱਗਦਾ ਅਗਲੇ ਨੂੰ, ਹੁਣ ਲੱਗੇ ਗੁੱਸਾ, ਆਪਾਂ ਨੂੰ ਕੀ ਹੈ ਫਿਰ।
ਮੈਨੂੰ ਇਹ ਹੈ ਨਾ ਵੀ ਉਹ ਕਿਤੇ ਜਾਦਵਿੰਦਰ ਕੋਲ ਨਾ ਕਹਿ ਦੇਣਾ ਵੀ ਆਹ ਗੱਲ ਹੋਈ ਆ, ਮੁੜ ਕੇ ਉਹ ਤੁਹਾਨੂੰ ਕਹਿਣ ਆ ਕੇ ਵੀ ਹਾਂ ਅਮਨ ਨੇ ਇਹ ਗੱਲ ਕਹੀ ਉਹਨਾਂ ਨੂੰ।
ਨਾ ਕੋਈ ਗੱਲ ਨਹੀਂ, ਆਉਣ ਦੇ, ਤੂੰ ਜਮੀ ਟੈਨਸ਼ਨ ਨਾ ਲੈ ਤੇ ਕੋਈ ਗੱਲ ਨਹੀਂ, ਜਦੋਂ ਆ ਗਿਆ ਨਾ ਤੇ ਮੈਂ ਇਸੇ ਦੀ ਖਿੱਚਦੀ ਹਾਂ ਕੰਨ ਜੇ ਕਰਾਂ।
ਹਾਂਜੀ, ਇਹਨਾਂ ਨੂੰ ਨਾ ਮਾੜਾ ਪਿਆਰ ਨਾਲ ਸਮਝਾ ਦਿਓ ਮੰਮੀ।
ਕੋਈ ਨਹੀਂ, ਮੈਂ ਆਪੇ ਕਹਿ ਦੂੰ ਤਾਂ ਜਮੀ ਸੀ।
ਕਹਿ ਦਿਓ ਵੀ ਭਾਈ ਕਿਸੇ ਨੂੰ ਘਰੇ ਨਾ ਲੈ ਕੇ ਆਇਆ ਕਰ।
ਕੋਈ ਨਹੀਂ, ਕੋਈ ਨਹੀਂ, ਮੈਂ ਉਹਨਾਂ ਨੂੰ ਕਹੂੰਗੀ ਵੀ ਭਾਈ ਤੂੰ ਹੁਣ ਕਬੀਲਦਾਰ ਹੋ ਗਿਆ ਮੁੰਡਿਆ, ਇਹ ਤੂੰ ਗੱਲਾਂ ਛੱਡ ਦੇ।
ਹਾਂਜੀ। ਹਾਂਜੀ।
ਹੈਂ, ਆਪਦੇ ਘਰ ਤੇ ਹੀ ਮਤਲਬ ਰੱਖ, ਆਪਦੇ ਘਰ ਹੀ ਆਇਆ ਕਰ ਸਿੱਧਾ।
ਹਾਂਜੀ।
ਤੇ ਹੁਣ ਕੀ ਕਰੀ ਜਾਂਦੀ ਸੀ ਤੂੰ?
ਕੁਛ ਨਹੀਂ, ਮੈਂ ਤਾਂ ਆਹ ਕੱਪੜੇ ਜਿਹੇ ਖਿਲਾਰ ਕੇ ਹਟੀ ਸੀਗੀ,
ਚਲ ਮੈਂ ਕਿਹਾ ਸਾਹਮਣੇ ਮੰਮੀ ਬੈਠੇ ਨੇ, ਇੰਨੇ ਚ ਤੁਸੀਂ ਆਵਾਜ਼ ਮਾਰਤੀ।
ਹੋਰ ਮੈਨੂੰ ਵੀ ਐ ਹੋ ਗਿਆ, ਮੈਂ ਚਲ ਮੈਂ ਕੱਲੀ ਜੀ ਬੈਠੀ ਐ।
ਹਾਂਜੀ।
ਮੈਂ ਕਿਹਾ ਚੱਲ ਦੋਨੇ ਮਾਵਾਂ ਧੀਆਂ ਕੋਈ ਕਰ ਦਿੰਦੇ ਗੱਲ।
ਦੀਦੀ ਹੋਰਾਂ ਦਾ ਫੋਨ ਨਹੀਂ ਆਇਆ ਮੰਮੀ?
ਨਾ, ਹਜੇ ਤਾਂ ਕਰਿਆ ਨੀਗਾ ਫੋਨ ਫੋਨ, ਦੇਖੋ ਹੱਥ ਨੂੰ ਆਪੇ ਹੀ ਲਾ ਲਾਂਗੇ।
ਸਵੇਰੇ ਮੇਰੇ ਫੋਨ ਤੇ ਫੋਨ ਲਾਇਆ ਸੀਗਾ।
ਅੱਛਾ।
ਉਦੋਂ ਮੈਂ ਕੰਮ ਕਰੀ ਜਾਂਦੀ ਸੀ, ਹੁਣ ਮੈਂ ਸੋਚਦੀ ਸੀ, ਮੈਂ ਕਿਹਾ ਚਲੋ ਮੈਂ ਫ੍ਰੀ ਹੋਈ ਆ, ਹੁਣ ਮੈਂ ਲਾ ਲੂੰਗੀ ਫੋਨ ਉਹਨਾਂ ਨੂੰ।
ਚਲ ਕੋਈ ਨਹੀਂ, ਆਪਾਂ ਐਂ ਕਰਾਂਗੇ, ਲਾ ਲਾਂਗੇ ਜਦੋਂ ਮੈਂ ਉੱਥੇ ਆਈ ਤੇਰੇ ਕੋਲ। ਤੇ ਨਾਲੇ ਹੁਣ ਤੂੰ ਨਾ 2 ਮਿੰਟ ਆਰਾਮ ਕਰ ਲਈ, ਤਾਂ ਤੂੰ ਕੱਪੜਿਆਂ ਦੀ ਮੈਂ ਆਪੇ ਲਵਾ ਦੂੰ ਤੇਰਾ, ਚੰਗਾ?
ਠੀਕ ਹੈ ਮੰਮੀ ਜੀ।
ਹਾਂ, ਤੇ ਕੋਈ ਨਹੀਂ, ਮੈਂ ਦੇਖਦੀ ਆਉਣ ਦੇ ਉਹਨੂੰ ਮੁੰਡੇ ਨੂੰ, ਮੈਂ ਕਰਦੀ ਹਾਂ ਗੱਲ ਉਹਦੇ ਨਾਲ, ਚੰਗਾ?
ਠੀਕ ਹੈ ਮੰਮੀ ਜੀ।
ਹਾਂ।
ਕੋਈ ਨਾ, ਤੁਸੀਂ ਉਹਨਾਂ ਨੂੰ ਪਿਆਰ ਨਾਲ ਸਮਝਾ ਦਿਓ, ਗੁੱਸਾ ਨਾ ਕਰ ਜਾਣ ਕਿਤੇ ਉਹ।
ਨਾ, ਨਾ, ਕੋਈ ਤੂੰ ਕਾਹਨੂੰ ਟੈਨਸ਼ਨ ਲੈਨੀ, ਕੋਈ ਗੱਲ ਨਹੀਂ।
ਠੀਕ ਹੈ ਮੰਮੀ।
ਮੇਰੇ ਕੋਲ ਹੈਗੇ ਸਾਰੇ ਜਾਦੂ, ਕੋਈ ਗੱਲ ਨਹੀਂ।
ਠੀਕ ਹੈ ਮੰਮੀ।
ਹਾਂ। ਕੋਈ ਪਤਾ ਨਹੀਂ ਕਿਹੜੇ ਵੇਲੇ ਯਾਰ ਮਾਰ ਕਰ ਜੀ। ਅਗਲੇ ਨੇ ਤਾਂ ਗੱਲ ਕਹੀ ਦੇਣੀ ਗੱਲ ਨੂੰ। ਇਹਨੂੰ ਆਪ ਹੀ ਸਿਆਣਾ ਬਣਨਾ ਚਾਹੀਦਾ।
ਚੱਲ ਆ ਜਾ ਬੇਬੇ, ਫਿਰ ਦਵਾਈ ਦਵਾ ਲਿਆਵਾਂ।
ਚੱਲ ਫਿਰ ਚੱਲਦੇ ਆਂ।
ਹੋਰ ਸੀਟ ਜੀ ਕੀ ਹੋ ਗਿਆ ਬੇਬੇ?
ਬਸ ਉਹ ਤਾਂ ਮਾੜਾ ਮੋਟਾ ਸਰੀਰ ਜਿਹਾ ਹੋ ਜਾਂਦਾ ਮਾੜਾ ਜਿਹਾ। ਮੈਂ ਰਮਨ, ਰਮਨ, ਉਰੇ ਆ ਪੁੱਤ।
ਹਾਂਜੀ ਮੰਮੀ।
ਅਸੀਂ ਨਾ ਦਵਾਈ ਲਿਆਈਏ ਪੁੱਤ, ਸਾਨੂੰ ਆਇਆ ਨਾ ਵੀ ਬੇੜਾ ਕਵੇਲਾ ਵੀ ਹੋ ਸਕਦਾ ਹੈ ਨਾ, ਉੱਥੇ ਭੀੜ ਵਾਲੀ ਹੁੰਦੇ ਡਾਕਟਰ ਦੇ ਪੁੱਤ।
ਠੀਕ ਹੈ ਮੰਮੀ।
ਤੇ ਊਂ ਤਾਂ ਤੂੰ ਮੇਰੀ ਧੀ ਬਥੇਰੀ ਸਿਆਣੀ ਐ, ਤੇ ਪਰ ਮਾੜੀ ਜਿਹੀ ਗੌਰ ਰੱਖੀਂ ਚੰਗਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਅੰਦਰੋਂ ਕੁੰਡੀ ਲਾ ਲੈਂਦੀ।
ਹਾਂ ਪੁੱਤ, ਗੇਟ ਲਾ ਲਈ। ਤੇ ਊਂ ਤਾਂ ਪਰ ਮੈਨੂੰ ਤੂੰ ਜਿੱਦਣ ਦਾ ਦੱਸਿਆ ਨਾ ਉਦੋਂ ਦੀ ਗੱਲ ਜੀ ਟੈਨਸ਼ਨ ਜੀ ਪੈ ਰਹੀ ਐ ਮੈਨੂੰ ਵੀ।
ਕੋਈ ਨਾ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਬਸ ਮੈਂ ਕੁੰਡੀ ਲਾ ਲੂੰਗੀ।
ਹਾਂ ਪੁੱਤ, ਚੰਗਾ ਫਿਰ ਅਸੀਂ ਲਿਆ ਅੱਗੇ, ਚੰਗਾ ਸੋਚ ਨਾ ਕਰੀਂ।
ਮੰਡੀ ਤੋਂ ਦਵਾਈ ਦਵਾ ਲਊਂ ਰਾਮਪੁਰੇ ਫਿਰ ਜਾ ਕੇ।
ਆ ਮਾੜਾ ਮੋਟਾ ਕਵੇਲਾ ਹੋ ਸਕਦਾ ਸਾਨੂੰ।
ਕੋਈ ਗੱਲ ਨਹੀਂ, ਮੈਂ ਕੁੰਡੀ
ਹਾਂ, ਚੰਗਾ, ਚੱਲ ਪੁੱਤ ਵੇ।
ਹੋਰ ਸਨੀ ਫਿਰ?
ਵਧੀਆ ਵਧੀਆ, ਕਿੱਧਰ ਨੂੰ ਓਏ?
ਉਹ ਮਾਤਾ ਨੂੰ ਦਵਾਈ ਚੱਲਿਆ ਸੀ ਮੰਡੀ ਦਵਾਉਣ ਉੱਥੇ।
ਮੰਡੀ ਜਾਣਾ?
ਹਾਂ, ਮੈਂ ਰਾਮਪੁਰੇ ਦਵਾ ਲਈ ਯਾਰ।
ਤੇ ਗੱਡੀ ਲੈ ਜਾਂਦਾ।
ਉਹ ਬਸ ਠੀਕ ਆ, ਮੋਟਰਸਾਈਕਲ ਸੀਗਾ, ਮੈਂ ਚੱਲ ਲੈ ਜਾਂਦਾ।
ਉਹ ਮੈਂ ਕਹਿੰਦਾ ਗੱਡੀ ਲੈ ਜਾ।
ਨਹੀਂ ਨਹੀਂ, ਬਸ ਚੱਲਿਆ ਸੀ, ਚੱਲ ਮੈਂ ਚੱਲਿਆ ਹੀ ਸੀ ਹੁਣ। ਹੋਰ ਕਿੱਧਰ ਚੱਲਿਆ?
ਆਏ ਆ, ਇਹਦੇ ਤੇ ਡੱਪ ਡੱਪ ਕਰਦਾ ਜਾਏਗਾ, 2-4 ਘੰਟੇ ਲਾਏ।
ਉਹ ਯਾਰ ਇੱਥੇ ਮੰਡੀ ਦਾ ਜਾ ਕੇ ਨਾ, ਜੇ ਕੋਈ ਵੱਧ ਲੋੜ ਪਈ ਫਿਰ ਲੈ ਜਾਂ ਗੱਡੀ ਦਾ।
ਹੁਣ ਗੱਡੀਆਂ ਹੋਊਗਾ, ਪਹਿਲਾਂ ਉਹੀ ਗੱਲ ਸਾਈਕਲਾਂ ਤੇ ਹੀ ਵਗ ਜਾਂਦੇ ਸੀਗੇ।
ਹਾਂ, ਚੱਲ ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨਾ, ਜਾ ਆਓ।
ਚੱਲ ਠੀਕ ਆ ਫਿਰ। ਸਨੀ ਕਿੱਧਰ ਚੱਲਿਆ ਸੀ ਇੱਧਰ?
ਅੱਛਾ, ਕੀ ਹੋ ਗਿਆ ਊਂ ਮਾਤਾ ਨੂੰ?
ਕੁਛ ਨਹੀਂ, ਤਾਂ ਮਾੜਾ ਮੋਟਾ ਢਿੱਲ ਮੱਠ ਜਿਹੀ ਹੁੰਦੀ ਰਹਿੰਦੀ ਆ।
ਬੁਖਾਰ ਬਖੂਰ ਜਿਹਾ ਚੜ੍ਹ ਜਾਂਦਾ ਯਾਰ ਡੇਲੀ ਯਾਰ, ਮੈਂ ਕਿਹਾ ਚੱਲ ਦਵਾਈ ਦਵਾ ਲਿਆਵਾਂ।
ਇੱਥੋਂ ਠੀਕ ਨਹੀਂ ਹੋਈ?
ਹੋਈ ਨਹੀਂ, ਇੱਥੇ ਦਵਾਈ ਸੀ ਦਵਾਈ।
ਮੈਂ ਕਿਹਾ ਟੈਸਟ ਕਰਾ ਲਿਆਵਾਂਗੇ।
ਨਾਲ ਟੈਸਟ ਹੋ ਜਾਣਗੇ।
ਲੱਗਣਗੇ ਘੰਟਾ 2 ਘੰਟੇ।
ਹਾਂ, ਐ ਨੀ ਪਤਾ ਹੱਥ ਨਹੀਂ ਹੋ ਜੇ, ਉਹ ਤੈਨੂੰ ਪਤਾ ਹਸਪਤਾਲਾਂ। ਚੱਲ ਠੀਕ ਆ ਫਿਰ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਇੱਥੇ ਕਿਵੇਂ ਆਏ ਹੋ?
ਓ ਭਾਬੀ, ਮੈਂ ਤਾਂ ਉਹੀ ਮਜ਼ਾਕ ਕਰਤਾ।
ਇਹ ਕੀ ਮਜ਼ਾਕ ਆ? ਸ਼ਰਮ ਕਰ, ਮੈਂ ਤੈਨੂੰ ਭਰਾ ਕਹਿਨੀ ਆ।
ਭਰਾ ਨੀ, ਮੇਰੀ ਗੱਲ ਸੁਣ, ਪਿਆਰ ਨਾਲ ਗੱਲ ਸੁਣ।
ਜੋ ਵੀ ਗੱਲ ਕਰਨੀ ਆ, ਪਿੱਛੇ ਹੋ ਕੇ ਗੱਲ ਕਰ ਲਓ, ਮੇਰੇ ਨੇੜੇ ਹੋਣ ਦੀ ਕੋਈ ਲੋੜ ਨਹੀਂ ਹੈਗੀ।
ਮੇਰੀ ਗੱਲ ਸੁਣ ਲਾ, ਜਿਹੜੀ ਤੈਨੂੰ ਉਦੋਂ ਮੈਂ ਜ਼ਮੀਨ ਜਮੂਨ ਦੱਸਦਾ ਸੀ ਨਾ, ਉਹ ਮੈਂ ਰਿਸ਼ਤਾ ਕਰਾਉਣ ਨੂੰ ਨਹੀਂ ਦੱਸਦਾ ਸੀ। ਰਿਸ਼ਤੇ ਤਾਂ ਬਥੇਰੇ ਹੋ ਜਾਣਗੇ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਯਾਰੀ ਲਾ ਲਾ, ਸੌਖੀ ਹੋ ਜਾਏਗੀ। ਇੱਥੇ ਮੈਨੂੰ ਪਤਾ ਹੈ ਵੀ ਭੁੱਖੀ ਮਰਦੀ ਆ।
ਨਹੀਂ, ਹੱਥ ਬਣਾ ਲਓ, ਚਲੇ ਜਾਓ, ਨਹੀਂ ਤਾਂ ਮੈਂ ਯਾਦਵਿੰਦਰ ਨੂੰ ਸਾਰੀ ਗੱਲ ਦੱਸ ਦੇਣੀ ਆ।
ਯਕੀਨ ਨਹੀਂ ਕਰਨਾ, ਮੇਰੀ ਯਾਰੀ 'ਚ ਰੁੱਝਿਆ ਵਾ ਉਹ ਪੂਰਾ, ਯਕੀਨ ਜਕੂਨ ਨਹੀਂ ਤੇਰੇ ਤੇ ਉਹ ਕਰਦਾ।
ਮੇਰੇ ਤੇ ਯਕੀਨ ਉਹ 100% ਕਰੂਗਾ, ਪਰ ਪਲੀਜ਼ ਰਿਕੁਐਸਟ ਆ, ਇਹ ਨਾ ਹੋਵੇ ਮੈਂ ਪਹਿਲਾਂ ਰੌਲਾ ਪਾ ਕੇ ਕਿਸੇ ਆਸ ਗੁਆਂਢ ਨੂੰ ਸੱਦ ਲਵਾਂ। ਬਾਹਰ ਹੋ ਜਾਓ।
ਮੇਰੀ ਗੱਲ ਸੁਣ ਲੈ, ਮੈਂ ਤਾਂ ਇਹ ਘਰ ਚ ਆਉਂਦਾ ਹੀ ਰਹਿਣਾ, ਤੇ ਜੇ ਕਿਤੇ ਮੈਂ ਰੌਲਾ ਪਾਤਾ ਨਾ, ਜੇ ਮੈਂ ਕਹਿਤਾ ਵੀ ਮੈਨੂੰ ਤੂੰ ਬੁਲਾਇਆ ਸੀ, ਤੇਰੀ ਕੀ ਇੱਜ਼ਤ ਰਹਿ ਜੂ? ਆ ਜਿਹੜਾ ਤੂੰ ਥੱਪੜ ਮਾਰਿਆ ਨਾ ਮੇਰੇ, ਬਹੁਤ ਗਲਤ ਗੱਲ ਕੀਤੀ ਆ।
ਥੱਪੜ ਤੁਸੀਂ ਆਪਦੀ ਹਰਕਤ ਵਜ੍ਹਾ ਤੇ ਖਾਧੀ ਆ, ਮੈਂ ਮਾਰਨਾ ਨਹੀਂ ਸੀ ਚਾਹੁੰਦੀ ਥੱਪੜ।
ਮਾਰਨਾ ਨਹੀਂ ਚਾਹੁੰਦੀ ਸੀ ਥੱਪੜ, ਕਿਹਨੂੰ ਪੁੱਛ ਕੇ ਮਾਰਿਆ? ਜਾ ਪਾ ਰੌਲੇ, ਰੌਲਾ ਪਾ ਪਾ ਪਾ। ਮੈਂ ਕਹੂੰ ਮੈਨੂੰ ਤਾਂ ਬੁਲਾਇਆ, ਕਹਿੰਦੀ ਮੇਰੇ ਘਰ ਦਾ ਬਾਹਰ ਗਿਆ ਵਾ ਦਵਾਈ ਦਵਾਉਣ, ਉਹ ਮੈਨੂੰ ਪਤਾ ਹੀ ਹੈ ਬਾਹਰ ਗਿਆ ਵਾ ਤੇ।
ਪਲੀਜ਼ ਰਿਕੁਐਸਟ ਆ, ਚਲੇ ਜਾਓ, ਮੇਰੀ ਇੱਜ਼ਤ ਦਾ ਰੱਖ ਲਓ।
ਚੱਲ ਠੀਕ ਆ, ਸੋਚ ਕੇ ਦੱਸ ਦੀਂ, ਮੌਕਾ ਦੇਈਂ ਆਪਦੀ ਸੇਵਾ ਕਰਨ ਦਾ ਮੈਨੂੰ, ਚੰਗਾ? ਤੇ ਅੱਜ ਤਾਂ ਜਾਨਾ ਮੈਂ, ਕਿਉਂਕਿ ਇੱਕ ਦੋ ਗਲਤੀਆਂ ਸਨੀ ਮਾਫ ਕਰ ਦਿੰਦਾ, ਤੇ ਇਹ ਤੋਂ ਬਾਅਦ ਇਹ ਮੌਕਾ ਨਹੀਂ ਮਿਲਣਾ ਚਾਹੀਦਾ।
ਕੀ ਕਰਾਂ ਮੈਂ? ਜੇ ਮੈਂ ਜਾਦੂ ਨੂੰ ਦੱਸਦੀ ਆ ਜਾਂ ਮੰਮੀ ਨੂੰ ਦੱਸਦੀ ਆ, ਤਾਂ ਇਹ ਮੇਰੇ ਤੇ ਉਲਟੀ ਗੇਮ ਨਾ ਪਾ ਦੇ, ਤੇ ਜੇ ਮੈਂ ਲੁਕੋ ਰੱਖਦੀ ਆ, ਮੈਂ ਤਾਂ ਵੀ ਮਰਦੀ ਆ, ਫਿਰ ਮੇਰੇ ਤੇ ਇਹ ਸ਼ੱਕ ਕਰਨਗੇ ਵੀ ਤੂੰ ਸਾਨੂੰ ਕੋਈ ਗੱਲ ਸੱਚੀ ਨਹੀਂ ਦੱਸੀ ਹੈਗੀ। ਹੇ ਵਾਹਿਗੁਰੂ, ਮੈਨੂੰ ਤੂੰ ਹੀ ਬਚਾਈਂ। ਜਿਹੜਾ ਮੈਂ ਉਹਦੇ ਥੱਪੜ ਮਾਰਿਆ, ਮੈਨੂੰ ਕਹਿੰਦਾ ਤੈਨੂੰ ਭੁਗਤਣੀ ਪਊ ਇਸ ਗੱਲ ਦੀ ਸਜ਼ਾ। ਪਰਮਾਤਮਾ, ਰੱਖ ਲਈਂ ਮੇਰੀ ਲਾਜ।